ਅੱਜ ਫੇਰ ਕਿਸਾਨਾਂ ਨੇ ਘੇਰ ਲਿਆ ਭਗਵੰਤ ਮਾਨ ਦਾ ਇੱਕ ਹੋਰ ਲੀਡਰ। ਆਮ ਆਦਮੀ ਪਾਰਟੀ ਦੇ ਲੀਡਰ, ਮੰਤਰੀ ਜਾਂ ਫਿਰ ਮੁੱਖ ਮੰਤਰੀ ਜਿੱਥੇ ਵੀ ਕਿਤੇ ਪ੍ਰੋਗਰਾਮ ਕਰਨ ਦੇ ਲਈ ਜਾਂਦੇ ਨੇ, ਉੱਥੇ ਹੀ ਕਿਸਾਨ ਝੰਡੇ ਲੈ ਕੇ ਪਹੁੰਚ ਜਾਂਦੇ ਨੇ ਤੇ ਕਰ ਦਿੰਦੇ ਨੇ ਸਵਾਲ, ਜਿਸ ਤੋਂ ਬਾਅਦ ਬਣ ਜਾਂਦਾ ਵਿਵਾਦ। ਫਿਰ ਪੁਲਿਸ ਪ੍ਰਸ਼ਾਸਨ ਕਿਸਾਨਾਂ ਦੇ ਨਾਲ ਕਰਦੀ ਹੈ ਧੱਕਾ ਮੁੱਕੀ। ਤਾਂ ਅੱਜ ਪਟਿਆਲਾ ਦੇ ਪਿੰਡ ਭੇੜਪੁਰਾ ਦੇ ਵਿੱਚ MLA ਚੇਤਨ ਸਿੰਘ ਜੋੜਾ ਮਾਜਰਾ ਪਹੁੰਚੇ। ਚੇਤਨ ਸਿੰਘ ਜੋੜੇ ਮਾਜਰਾ ਸਕੂਲ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ। ਸਿੱਖਿਆ ਕ੍ਰਾਂਤੀ ਨੂੰ ਲੈ ਕੇ ਲਗਾਤਾਰ ਸਕੂਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਲੀਡਰ ਪਹੁੰਚ ਰਹੇ ਨੇ। ਤਾਂ ਚੇਤਨ ਸਿੰਘ ਜੋੜੇ ਮਾਜਰਾ ਇੱਕ ਪਾਸੇ ਭਾਸ਼ਣ ਦੇ ਰਹੇ ਨੇ, ਦੂਜੇ ਪਾਸੇ ਕਿਸਾਨ ਪਹੁੰਚ ਗਏ। ਕਿਸਾਨ ਪਹੁੰਚ ਕੇ ਤਾਂ ਉੱਥੇ ਪੁਲਿਸ ਨੇ ਕਿਸਾਨਾਂ ਨੂੰ ਰੋਕ ਲਿਆ, ਪਰ ਕਿਸਾਨ ਝੰਡੇ ਲੈ ਕੇ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ। ਤਾਂ ਇੱਕ ਪਾਸੇ ਤਾਂ ਚੇਤਨ ਸਿੰਘ ਜੋੜੇ ਮਾਜਰਾ ਸੰਬੋਧਨ ਕਰ ਰਹੇ ਨੇ, ਦੂਜੇ ਪਾਸੇ ਕਿਸਾਨ ਕਹਿੰਦੇ ਅਸੀਂ ਸਵਾਲ ਕਰਨੇ, ਸਾਡੀਆਂ ਟਰਾਲੀਆਂ ਚੋਰੀ ਹੋਈਆਂ, ਸਾਨੂੰ ਸ਼ੰਭੂ ਥਾਣੇ ਦੇ ਬਾਹਰ ਮੋਰਚਾ ਲਾਉਣ ਤੋਂ ਰੋਕਿਆ, ਸਾਡੇ ਕਿਸਾਨ ਆਗੂ ਤੇ ਤਸ਼ੱਦਦ ਕੀਤਾ, ਸਾਨੂੰ ਧੋਖੇ ਦੇ ਨਾਲ ਮੀਟਿੰਗ ਦੇ ਵਿੱਚ ਬੁਲਾ ਕੇ ਗ੍ਰਿਫਤਾਰ ਕੀਤਾ। ਕਹਿੰਦੇ ਇਸ ਸਵਾਲਾਂ ਦੇ ਜਵਾਬ ਦੇ ਦੇਣ, ਅਸੀਂ ਚਲੇ ਜਾਵਾਂਗੇ। ਤਾਂ ਇਹ ਫਿਰ ਉੱਥੇ ਮਾਹੌਲ ਕੀ ਬਣਿਆ, ਇੱਕ ਵਾਰ ਤੁਸੀਂ ਖੁਦ ਹੀ ਦੇਖ ਲਓ।
ਮੈਂ ਵੀ ਕਿਸਾਨ ਹਾਂ, ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ 2 ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ, ਬਾਪੂ ਖੜਾ ਇੱਥੋਂ ਵਾਲਾ ਤਾਂ ਗੱਜੂ ਮਾਜਰੇ ਵਾਲਾ, 2 ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣੇ ਏਜੰਟ ਕੀ, ਫਿਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ।
ਨਹੀਂ, ਮੈਂ ਕਦ ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤਰੋੜੇ ਤੋਂ ਮੈਂ ਬਲਕਾਰ
ਸ਼ੰਭੂ ਬਾਰਡਰ ਨਹੀਂ, ਤੁਸੀਂ ਮੈਨੂੰ ਦੱਸੋ।
ਤੁਸੀਂ ਨਾ ਬੋਲੋ ਕਾਕਾ ਜੀ, ਅਸੀਂ MLA ਸਾਹਿਬ ਨਾਲ ਗੱਲ ਕਰ
ਤੁਸੀਂ ਸਰ ਮੈਨੂੰ ਇਹ ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ।
ਮੈਨੂੰ ਇੱਕ ਮਿੰਟ।
ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਤੁਸੀਂ ਦੱਸੋ ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਹਲਕੇ ਹਲਕੇ ਦੀ ਟਰਾਲੀ ਗੁੰਮ ਹੈ ਭੇੜਪੁਰੇ ਦੀ ਉਹ।
ਹਾਂਜੀ।
ਇਹ ਪਿੰਡ ਦੀ 4 ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ।
ਇੱਕ ਮਿੰਟ। ਇਹ ਉਰੇ ਦੀ ਟਰਾਲੀ ਗੁੰਮ ਹੈ? ਹਾਂ। ਇੱਕ ਆ ਤੋੜਿਆ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ। ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ?
ਸ਼ੰਭੂ ਤੋਂ।
ਉਹਦੀ ਕਰਕੇ ਇੱਕ ਮਿੰਟ ਸਰ, FIR ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
FIR ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਤਾਂ ਸਾਡਾ ਪੰਜਾਬ ਦਾ ਹੀ ਬੰਦਾ ਨਾ।
ਛੱਡ ਦੇ।
ਫਿਰ ਕਿਉਂ ਛੱਡ ਦਈਏ ਜੀ?
ਸੁਣ ਲੈ, ਸੁਣ ਲੈ, ਮੇਰੀ ਗੱਲ ਸੁਣ ਲੈ। ਮੈਂ MLA ਆ, ਮੈਂ ਇੱਥੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ?
ਤੁਹਾਨੂੰ ਲੋੜ ਕੀ ਹੈ? ਕਿਸਾਨਾਂ ਤੇ ਤੁਸੀਂ ਉੱਥੇ ਲਾਠੀ ਚਾਰਜ ਕੀਤਾ ਜੀ।
ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਆ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ।
ਮੈਂ ਦਿੱਲੀ ਨਹੀਂ ਗਿਆ ਮੈਂ, ਤੁਸੀਂ ਵੀ ਨਹੀਂ ਗਏ ਉੱਥੇ ਬਹੁਤ।
ਤੁਹਾਡੀ ਕਾਂਸੀ ਏਜੰਸੀ ਚੋਂ ਕਿਸਾਨ ਗ੍ਰਿਫਤਾਰ ਹੋਏ, ਉਹ ਮੇਰੀ ਗੱਲ ਸੁਣੋ, 5 ਤਰੀਕ ਨੂੰ ਵੱਡੇ ਪੱਧਰ ਤੇ ਛਾਪੇਮਾਰੀ ਕਰਕੇ ਉਹ ਵੀ ਤੁਹਾਡੇ ਇਲਾਕੇ ਚੋਂ ਬੰਦੇ ਨੇ ਜਿਹੜੇ ਚੱਕੇ ਗਏ ਨੇ, ਕੋਈ ਬਾਹਰੋਂ ਨਹੀਂ ਚੱਕੇ ਗਏ ਉਹ।
1.5 ਸਾਲ ਟਰੈਕਟਰ ਰਿਹਾ ਮੇਰੇ ਉੱਥੇ।
ਮੈਂ ਗੱਲ ਸੁਣ ਲਾ।
ਫਿਰ ਲੋਕਾਂ ਨੇ ਵੋਟਾਂ ਪਾਈਆਂ ਨੇ, ਤੁਹਾਨੂੰ MLA ਬਣਾਤਾ। ਹਾਂ, ਇਹ ਨਹੀਂ ਹੈ, ਹਾਂ, ਗੱਲ ਇਹ ਨਹੀਂ ਹੈ। ਆਹੋ।
ਬਿਲਕੁਲ, ਮੈਂ
ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਹਾਂ, ਫਿਰ ਸਾਡਾ ਧਰਨਾ ਕੀ ਮਾੜਾ ਸੀ? ਤੁਸੀਂ ਧਰਨਾ ਲਾ ਸਕਦੇ ਹੋ,
ਸਰ, ਮੈਨੂੰ
ਨਹੀਂ, ਇੱਕ ਮਿੰਟ, ਇੱਕ ਮਿੰਟ, BBMP ਜਿਹੜਾ ਤੁਸੀਂ ਧਰਨਾ ਲਾ ਰਹੇ ਹੋ ਜਾ ਕੇ, ਠੀਕ ਹੈ, ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ, ਕਿਸਾਨ ਯੂਨੀਅਨਾਂ
ਮੈਨੂੰ ਸਿਰਫ ਆਪਦੇ ਤੱਕ ਮਤਲਬ।
ਨਹੀਂ, ਆਪਦੇ
ਆਪਦੀ ਗੱਲ ਦਾ ਮੈਂ ਜਵਾਬ ਦਿਆਂ।
ਪੂਰਾ ਸਵਾਲ ਤਾਂ ਸੁਣੋ ਨਾ। ਸੀਐਮ ਵੀ ਤੁਹਾਡੇ ਨਾਲ ਹੀ ਆ, ਜੇ 92 ਬਣਾਏ ਤਾਂ ਹੀ ਨਹੀਂ, ਕਿਵੇਂ ਬਣ ਜੂਗਾ
ਮੈਂ ਕੀ ਕਰਦਾ, ਮੇਰੇ ਤੋਂ ਹਲਕੇ ਦਾ ਕੰਮ ਪੁੱਛੋ ਜਿਹੜਾ ਕਰਨ ਵਾਲਾ।
ਦੂਜੀ ਗੱਲ
ਉਹਦਾ ਦੱਸੋ ਕਿਤੇ ਨਹੀਂ ਕੰਮ ਹੋਇਆ, ਮੈਨੂੰ ਦੱਸੋ ਵੀ ਆਹ ਸਾਡੇ ਕੰਮ ਨਹੀਂ ਹੋਇਆ, ਇਹ ਕੰਮ ਕਰਵਾ ਕੇ ਦਿਓ। ਹਾਂ।
ਸਾਡੀ 4 ਲੱਖ ਦੀ ਟਰਾਲੀ, ਇੱਕ ਏਸੀ, ਚਾਰ ਸਿਲੰਡਰ, ਸਾਡੇ ਭੱਠੀ ਚੁੱਲ੍ਹਾ, ਸਾਡਾ 6 ਲੱਖ ਰੁਪਏ ਦਾ ਸਮਾਨ ਤਾਂ ਅੱਜ ਵੀ ਨਹੀਂ ਥੇ ਸਾਨੂੰ।
ਬੇਨਤੀ ਸੁਣ ਲਓ, ਮੈਂ ਤੁਹਾਡੇ ਨਾਲ ਬਿਲਕੁਲ ਐਗਰੀ। ਜੇ ਚੋਰੀ ਹੋਈ ਆ, ਬਿਲਕੁਲ ਗਲਤ ਹੋਈ ਆ, ਜਿਹੜੀ ਉਹਨਾਂ ਤੇ ਬਣਦੀ ਆ ਕਾਰਵਾਈ ਬਿਲਕੁਲ ਕਰਵਾ ਕੇ ਦੇਵਾਂਗੇ। ਮੈਨੂੰ ਜਿੱਥੇ ਲੈ ਕੇ ਜਾਣਾ ਮੈਂ ਤੁਹਾਡੇ ਨਾਲ ਚੱਲੂੰਗਾ, ਮੈਨੂੰ ਲੈ ਕੇ ਚਲੋ, SHO ਨੂੰ ਨਾਲ ਲੈ ਕੇ ਚੱਲਾਂਗੇ। ਤੁਹਾਨੂੰ ਕੋਈ ਲੱਗਦਾ ਹੈ, ਜਿੱਥੋਂ ਹੈਗੀ ਤੀ ਕੋਈ, ਆਪਾਂ ਵੀਡੀਓ ਖੰਗਾਲ ਲੈਣਾ, ਜਿਹੜਾ ਹੋ ਸਕਦਾ ਉਹ ਮੈਂ ਕਰਵਾ ਸਕਦਾ।
ਅੱਜ ਤੱਕ ਤਾਂ ਜੀ ਅਸੀਂ ਸ਼ੰਭੂ
MLA ਸਾਹਿਬ, ਘਨੌਰ ਹਲਕੇ ਦਾ, ਇੱਕ ਮਿੰਟ, ਘਨੌਰ ਹਲਕੇ ਦਾ MLA ਹੈ, MLA ਦਾ ਰਿਸ਼ਤੇਦਾਰ ਹੈ, ਉਹਦੇ ਬਾਪ ਦੇ ਟਰੈਕਟਰ ਪਿੱਛੇ ਟਰਾਲੀ ਪਾਈ ਹੋਈ ਹੈ। ਵੀਡੀਓ ਆਏਗੀ, ਤੁਹਾਨੂੰ ਦੇ ਦਾਂਗੇ, ਉਹਨਾਂ ਤੇ ਪਰਚਾ ਕਰਾ ਕੇ ਦਿਓ ਤੁਸੀਂ ਸਾਨੂੰ। ਜਿਹੜੀਆਂ ਬਣਦੀਆਂ ਗੱਲਾਂ ਨੇ ਉਹ ਕਰਵਾਓ ਜੀ। ਹਾਂ, ਉਹ ਦੇ ਦਾਂਗੇ ਤੁਹਾਨੂੰ ਸਾਰਾ ਕੁਝ। ਜਾਣੀ ਕਿ ਉਹ ਪਰਚੇ ਜਿਹੜੇ ਉਹ ਨੇ, ਜਿਹੜੇ ਉੱਥੇ ਸਾਡੇ ਕਿਸਾਨ ਨਾ ਟਰਾਲੀਆਂ ਲੈਣ ਗਏ ਨੇਗੇ, ਜਾਣੀ ਕਿ ਪਿੰਡਾਂ 'ਚੋਂ ਬਰਾਮਦ ਕਰੀਆਂ ਨੇ, ਉਹਨਾਂ ਤੇ ਉੱਥੇ ਲਾਠੀ ਚਾਰਜ ਕੀਤਾ ਗਿਆ, ਹਾਲੇ ਤੱਕ ਕੋਈ ਪਰਚਾ ਨਹੀਂ ਦਰਜ ਹੋਇਆ। ਹਾਂ।
ਜਿਹੜਾ ਮੇਰੇ ਵਾਸਤੇ ਕਰਵਾਉਣ ਵਾਲਾ, ਮੈਂ ਤੁਹਾਡੀ ਟਰਾਲੀ ਦੀ ਹਰ ਤਰ੍ਹਾਂ ਦੀ ਪੜਤਾਲ ਕਰੂੰਗਾ। ਜੇ ਇਨ ਕੇਸ ਨਾ ਲੱਭੀ, ਮੈਂ ਬਣਵਾ ਕੇ।
ਕਿਉਂਕਿ ਆਹ ਦੇਖੋ, ਪ੍ਰਸ਼ਾਸਨ ਹੈ ਜਿਹੜਾ ਉਹ ਵੀ ਆ ਪਹੁੰਚ ਚੁੱਕਿਆ, ਜੋ ਕਿ ਪਿੰਡ ਭੇੜਪੁਰੇ ਵਿੱਚ MLA ਚੇਤਨ ਸਿੰਘ ਜੌੜਾ ਮਾਜਰਾ ਉਦਘਾਟਨ ਕਰਨ ਸਕੂਲ ਦਾ ਵਿੱਚ ਜਿਹੜਾ ਪਹੁੰਚਿਆ ਹੋਇਆ, ਕਿਉਂਕਿ ਅਸੀਂ ਨੇ ਜਿਹੜਾ ਸਵਾਲ ਜਵਾਬ ਹੈ ਜਿਹੜੇ ਉਹ ਕਰਨੇ ਨੇਗੇ। ਇਸ ਕਰਕੇ ਪ੍ਰਸ਼ਾਸਨ ਪਹਿਲਾਂ ਹੀ ਪੱਬਾਂ ਭਾਰ ਹੋ ਜਾਂਦਾ ਹੈ, ਪਰ ਅਸੀਂ ਸੋਚਿਆ ਵੀ ਸ਼ਾਂਤਮਈ ਤਰੀਕੇ ਨਾਲ ਉਹ ਸਵਾਲ ਨੇ ਜਿਹੜੇ ਉਹ ਕੀਤੇ ਜਾਣ, ਕਿਉਂਕਿ ਆਹ ਦੇਖੋ ਸਾਥੀਓ।
ਹੋ ਸਕਦਾ ਨਹੀਂ ਸਰ, ਮੈਂ ਸੂਬੇ ਦਾ, ਪੰਜਾਬ ਦਾ ਆਗੂ ਆ, ਮੈਂ ਉਸ ਟਾਈਮ ਉੱਥੇ ਸੀ। ਮੇਰੇ ਕੈਂਪ 'ਚ ਖੜਾ ਸੀ।
ਆਹ ਦੇਖੋ ਸਾਥੀਓ, ਜਿਹੜੀ ਗੱਲਬਾਤ ਹੈ ਉਹ ਪ੍ਰਸ਼ਾਸਨ ਨਾਲ ਚੱਲ ਰਹੀ ਹੈ।
ਭਰੋਸੇ 'ਚ ਲੈ ਕੇ ਭਰੋਸਾ ਤੋੜਦਾ ਰਿਹਾ। ਜਿੰਨੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੋਏ ਨੇ।
ਆਹ ਸਾਡੀਆਂ ਮਾਵਾਂ ਭੈਣਾਂ ਸਾਡੀਆਂ ਜਿਹੜੀਆਂ ਉਹ ਵੀ ਹਾਜ਼ਰ ਹੋ ਚੁੱਕੀਆਂ ਨੇਗੀਆਂ, ਕਿਉਂਕਿ
ਜਾਂਦੇ ਹੈਗੇ ਅੱਗੇ, ਅਸੀਂ ਤੁਹਾਡੇ ਤੇ ਭਰੋਸਾ ਕਰ ਲੈਂਦੇ ਹਾਂ। 5 ਮਿੰਟ 'ਚ ਸਾਨੂੰ ਗੱਲ ਦਾ ਟਾਈਮ ਦਿਓ।
ਕਿਉਂਕਿ
ਸਾਨੂੰ ਐਂ ਦੱਸੋ ਵੀ 10 ਮਿੰਟ 'ਚ, 15 ਮਿੰਟ 'ਚ ਕਿੰਨੇ ਟਾਈਮ 'ਚ ਗੱਲ ਕਰਾ ਰਹੇ।
ਹੁਣੇ ਹੀ ਕਰਾ ਦਿਆਂਗੇ, ਨਾਲੇ ਤੈਨੂੰ ਬੁਲਾ ਇੱਥੇ ਲਿਆ ਕੇ ਬੁਲਾ ਦਾਂਗਾ।
ਇੱਥੇ ਲਿਆ ਕੇ ਗੱਲ ਕਰਾਵਾਂਗੇ।
ਗੱਲ ਉਹ ਭੱਜ ਜਾਂਦੇ ਹੁੰਦੇ ਨੇ, ਗੱਲ ਸੁਣੋ, ਸਾਡਾ ਟਕਰਾਅ ਤੁਹਾਡੇ ਨਾਲ ਹੋ ਜਾਂਦਾ ਹੁੰਦਾ।
ਕਹਿੰਦਾ ਮੈਂ ਤੁਹਾਡੇ ਨਾਲ ਗੱਲ ਕਰੀ ਜਾਂਦਾ, ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰੀ ਜਾਂਦਾ ਨਾ, ਐਂ ਕਰਾਉਂਗਾ ਮੈਂ।
ਆ ਦੇਖੋ ਮੇਰੇ ਆ ਦੇਖੋ ਕਿਵੇਂ ਲਾਠੀ ਚਾਰਜ ਹੋਇਆ।
ਉਨੀ ਕਰਦਾ ਜਿੰਨੀ ਮੈਂ ਕਰਾ ਸਕਦਾ।
ਤੁਸੀਂ ਇਹ ਕਹਿੰਦੇ ਨੇ ਪਹਿਲਾਂ ਸਾਨੂੰ ਨਾ ਰਹੇ ਆ,
ਐਸਐਚਓ ਸਾਹਿਬ, ਪਤਾ ਕੀ ਹੈ, ਤੁਹਾਡੇ ਸਾਨੂੰ ਇੰਨਾ ਪਤਾ ਤੁਹਾਡੇ ਹੱਥ 'ਚ ਕੁਝ ਵੀ ਨਹੀਂ ਹੈਗਾ, ਠੀਕ ਹੈ?
ਮੈਂ ਜੇ ਕਹੂੰਗਾ ਨਾ ਵੀ ਨਹੀਂ
ਤੁਹਾਨੂੰ ਦੇ ਕੇ ਭਰੋਸਾ ਸਾਨੂੰ ਇੱਥੇ ਰੋਕ ਕੇ ਰੱਖਣਗੇ, ਗੱਲ ਉਹ ਭੱਜ ਜਾਂਦੇ ਨੇ, ਭੱਜਣ ਨੂੰ ਉਹਨਾਂ ਯਾਰ ਸਾਡੀਆਂ ਟਰਾਲੀਆਂ ਦੇ ਚੋਰ ਨੇ ਉਹ, ਹਨਾ?
ਯਾਰ ਗੱਲ ਕਰਾਵਾਂਗੇ, ਦੇਖੋ ਗੱਲ ਕਰਾਵਾਂਗੇ।
ਜਦ ਅਸੀਂ ਕਹਿੰਦੇ ਨਾ ਵੀ ਟਰਾਲੀ ਚੋਰ, ਫਿਰ ਉਹ ਭੱਜਦੇ ਨੇ ਇਸ ਸਵਾਲਾਂ ਤੋਂ।
ਕੋਈ ਨਹੀਂ ਯਾਰ, ਉਹਨਾਂ ਨੂੰ ਕਨਫਰਮ ਕਰ ਦੋ ਨਾ ਤੁਸੀਂ, ਅੰਦਰ ਮੈਸੇਜ ਲਾ ਦਿਓ,
ਕਨਫਰਮ ਕਰ ਲਓ ਨਾ।
ਔਰ ਗੱਲ ਸੁਣੋ ਮੇਰੀ ਗੱਲ, ਇੱਕ ਦੂਜੀ ਗੱਲ ਐਸਐਚਓ
ਕਨਫਰਮ ਕਰ ਦਿਓ, ਉਹਨਾਂ ਨੂੰ ਟਾਈਮ ਦੇ ਦਿਓ 5 ਮਿੰਟ 10 ਮਿੰਟ, ਉਹਨਾਂ ਨਾਲ ਕਨਫਰਮ
ਮੈਂ ਉਹੀ ਗੱਲ ਕਰਦਾ ਨਾ ਵੀ ਸਾਨੂੰ
ਸਾਹਿਬ,
ਸਾਰਾ ਕੁਝ ਚੋਰ ਹੈ।
ਕਨਵੇ ਕਰ ਲੈਣ ਦਿਓ ਮੈਸੇਜ।
ਹਾਂ ਦੂਜੀ ਗੱਲ, ਜਿੰਨੇ ਉਹਨਾਂ ਦੇ ਫੰਕਸ਼ਨ 'ਚ ਬੈਠੇ ਵੀ ਨੇ ਨਾ, ਚਾਹੇ ਮੇਰੇ ਪਿੰਡ ਦੀ ਨੇ, ਉਹਨਾਂ ਤੋਂ ਇੱਕ ਤੋਂ ਵੀ ਕਹਾ ਦੇ ਵੀ ਟਰਾਲੀ ਚੋਰੀ ਨਹੀਂ ਹੋਈ, ਟਰਾਲੀ ਸਾਨੂੰ ਮਿਲ ਗਈ ਹੋਵੇ, ਹਨਾ?
ਹਾਂ, ਉਹ ਕਨਵੇ ਕਰ ਲਓ ਤੁਸੀਂ 5 ਮਿੰਟ 10 ਮਿੰਟ ਵੇਟ ਕਰ ਲਾ ਤੁਹਾਨੂੰ।
ਤੁਸੀਂ ਜੋ ਫੇਰ ਗੱਲ ਕਰਿਓ।
ਸਰ ਇਹ ਗੱਲਾਂ ਤੁਹਾਨੂੰ ਪਤਾ ਹੀ ਹੈ, ਇਹਨਾਂ ਦੇ ਕਹਿਣ ਤੋਂ ਇਲਾਵਾ ਹੀ ਪਤਾ ਤੁਹਾਨੂੰ।
ਉਹ ਤੁਹਾਡਾ ਨਿੱਜੀ ਮੈਟਰ ਹੈ, ਪਰਿਵਾਰਕ ਮੈਟਰ ਹੈ, ਤੁਹਾਡਾ ਪਿੰਡ ਦਾ ਮਾਮਲੇ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਉਹਦੇ ਬਾਰੇ ਕਹੀਏ, ਉਹਦੇ ਬਾਰੇ ਕਹੀਏ। ਜਿੱਥੇ ਸਾਹਿਬ ਪਰਿਵਾਰ ਹੈ ਪਿੰਡ, ਉਹ ਇੱਕ ਸੈਪਰੇਟ ਗੱਲ ਹੋ ਗਈ, ਕੋਈ ਕਵੇ ਨਾ ਕਵੇ ਉਹ ਆਪਾਂ ਨਹੀਂ ਉਹਦੀ ਗੱਲ
ਹਾਂ
ਇਹ
ਕੋਈ ਵੀ ਪਾਰਟੀ ਮੈਂਬਰ
ਚਲੋ ਮੇਰੀ ਗੱਲ ਸੁਣੋ,
ਨਹੀਂ FIR ਦਰਜ ਹੋਈ ਹੋਈ ਹੈ ਜੀ
ਅਸੀਂ 5 ਮਿੰਟ ਵੇਟ ਕਰਦੇ ਹਾਂ ਤੁਹਾਡੀ, ਹਨਾ? ਤੁਸੀਂ ਟਾਈਮ ਲੈ ਲਓ ਉਹਨਾਂ ਤੋਂ, ਸਾਡੀ ਗੱਲ ਕਰਾ ਦਿਓ।
ਕਈ ਵਾਰੀ ਨਾ ਜੁੜੇ ਹੁੰਦੇ ਆ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਕੋਈ ਕਿਸੇ ਨਾਲ ਜੁੜਿਆ ਹੁੰਦਾ।
ਜੁੜੇ ਤਾਂ ਆਪਾਂ ਇਹਦੇ ਨਾਲ ਹੀ ਹੋਏ ਸੀ ਸਾਰੇ, ਅਸੀਂ ਨੇ ਵੋਟਾਂ ਪਾਈਆਂ ਨੇ, ਅਸੀਂ ਤਾਂ ਹੀ ਤਾਂ ਸਾਨੂੰ ਗੁੱਸਾ ਹੈ ਲੋਕਾਂ ਨੂੰ।
ਬਲਦੇਵ ਕਲੀਅਰ ਕਰਕੇ ਆਓ, ਮੈਂ ਇਹਨਾਂ ਕੋਲ ਖੜਾ।
ਤੁਸੀਂ ਆਪ ਕਲੀਅਰ ਕਰ ਲਓ ਜੀ। ਪਤਾ ਕੀ ਹੈ ਗੱਲ, ਤੁਸੀਂ ਇਹ ਗੱਲ ਆ ਜਾਣੀ ਹੈ ਵੀ ਮੈਂ ਕਿਹੜਾ ਅੰਦਰ ਗਿਆ ਸੀ।
ਕੋਈ ਗੱਲ ਨਹੀਂ, ਕੋਈ ਗੱਲ ਮੈਂ ਗੱਲ ਮੈਂ ਪੁੱਛਦਾ
ਬਜ਼ੁਰਗ ਅਫਸਰ ਤੁਸੀਂ ਹੋ, ਤੁਸੀਂ ਆਪ ਕਲੀਅਰ ਕਰ ਲਓ।
ਵੇਟ ਤਾਂ ਕਰਦੇ ਆ, ਚਲੋ ਭਾਜੀ ਕੋਈ ਗੱਲ ਨਹੀਂ, ਆਪਾਂ ਤੁਹਾਡੇ ਕੋਲ ਭਰਾ ਨਹੀਂ, ਕੋਈ ਝੂਠੀ ਗੱਲ ਉਹਦੇ ਹੈ ਨਹੀਂ ਅੰਦਰ ਨਾਲ ਤੁਹਾਨੂੰ ਕੋਈ ਝੂਠਾ ਵਿਸ਼ਵਾਸ ਦਵਾਂਗੇ, ਫਿਰ ਸਾਡੇ ਨਾਲ ਗੱਲ ਕਰਿਓ ਜੀ। ਆਪਾਂ ਕਿਹੜਾ ਕਿਤੋਂ ਗਏ ਆ, ਆਪਾਂ ਕਦੀ ਚੱਲ ਜਾਣਾ, ਇੱਥੇ ਰਹਿਣਾ, ਤੁਸੀਂ ਵੀ ਰਹਿਣਾ ਇੱਥੇ, ਅਸੀਂ ਰਹਿਣਾ ਵਾ। ਕੱਲ ਨੂੰ ਆਪਣਾ ਵਿਸ਼ਵਾਸ ਟੁੱਟ ਜਾਏ ਇੱਕ ਦੂਜੇ ਤੇ,
ਗੁੱਸਾ ਤਾਂ ਇਹੀ ਹੈ ਜਿਹੜਾ ਪੱਕਾ ਪ੍ਰਸ਼ਾਸਨ ਹੋ ਤੁਸੀਂ ਹੋ,
ਗੱਲ
ਆਪਣਾ ਕੱਲ ਨੂੰ ਵਿਸ਼ਵਾਸ ਟੁੱਟ ਜਾਏ, ਅਸੀਂ ਤੁਹਾਡੇ ਨਾਲ ਜਿਹੜੀ ਗੱਲ ਕਰਾਂਗੇ, ਜਿਹੜੀ ਤੁਹਾਡੇ ਨਾਲ ਗੱਲ
ਪੱਕੀ ਸਰਕਾਰ ਤੁਸੀਂ ਹੋ, ਕੋਈ ਇਹ 5 ਸਾਲ ਹੋਣੇ ਨੇ। ਜੇ ਤੁਸੀਂ
ਹਾਂ ਲਿਆ
ਕਰਕੇ ਜਾਵਾਂਗੇ ਉਹ
ਲੋਕਾਂ ਦਾ ਕੋਈ ਨਿਕਲ ਨਹੀਂ ਸਕਦੇ, ਬਾਥਰੂਮ ਨਹੀਂ ਜਾ
ਲਿਆ ਲਿਆ।
ਅਸੀਂ ਤੁਹਾਡੇ ਨਾਲ ਗੱਲ ਫੋਨ ਤੇ ਵੀ, ਤੁਸੀਂ ਜਦ ਮੈਨੂੰ ਫੋਨ ਕੀਤਾ,
ਸਕਦੇ।
ਸਾਡਾ ਨਿੱਜੀ ਕੋਈ ਮੈਟਰ ਨਹੀਂ।
ਤੁਸੀਂ ਮੈਨੂੰ ਫੋਨ ਕੀਤਾ, ਠੀਕ ਹੈ ਹਨਾ, ਮੈਂ ਤੁਹਾਨੂੰ ਕਿਹਾ ਵੀ ਸ਼ਾਂਤਮਈ ਕਰਾਂਗੇ, ਪਰ ਜੇ
ਮੈਂ ਤੁਹਾਡੇ ਤੇ ਤਾਂ ਲੋਕੇਸ਼ਨ ਲਈ ਆ, ਹੋਰ ਇਹਨੂੰ ਤੇ
ਸਾਨੂੰ ਸਵਾਲ ਹੀ ਨਹੀਂ ਤੁਸੀਂ ਕਰਨ ਦੇਵੋਗੇ ਹਨਾ, ਫਿਰ ਤਾਂ ਅਸੀਂ ਉਹਨਾਂ ਦੇ ਹਿੱਕ 'ਚ ਜਾ ਕੇ ਟੱਕਰ ਮਾਰਾਂਗੇ ਜਾ ਕੇ।
ਨਹੀਂ, ਮੈਂ ਬਿਲਕੁਲ ਨਹੀਂ ਰੋਕੂੰਗਾ, ਬਿਲਕੁਲ ਨਹੀਂ ਰੋਕੂੰਗਾ ਇਸ ਗੱਲ ਤੇ ਵੀ ਸਵਾਲ ਜਵਾਬ ਕਰਨਾ ਫਰਜ਼ ਬਣਦਾ।
ਫਿਰ ਹੁਣ ਤਾਂ ਅਸੀਂ ਗੇਟ ਤੱਕ ਜਾਣਾ, ਹੁਣ ਤਾਂ ਦੇਖੋ ਅਸੀਂ ਗੇਟ ਤੱਕ ਜਾਣਾ ਚਾਹੁੰਦੇ ਹਾਂ, ਫੇਰ ਅਸੀਂ ਅੰਦਰ ਵੀ ਜਾ ਵੜਾਂਗੇ ਹਨਾ, ਅੰਦਰ ਜਾ ਕੇ ਉਹਦੀ ਟੱਕਰ ਵੀ ਮਾਰਾਂਗੇ।
ਮੈਂ ਤੁਹਾਨੂੰ ਮੇਰੀ ਨਿੱਜੀ ਰਿਕੁਐਸਟ ਹੈ, ਮੇਰੀ ਤੁਹਾਨੂੰ ਨਿੱਜੀ ਰਿਕੁਐਸਟ ਹੈ, ਮੈਂ ਇੱਥੇ ਮੰਤਰੀ ਜੀ ਨੂੰ ਲਿਆ ਕੇ ਤੁਹਾਡੇ ਕੋਲ ਹੀ ਇੱਥੇ ਲਿਆਵਾਂ।
ਬਸ ਠੀਕ ਹੈ ਗੱਲ।
ਸਰ ਗੇਟ ਤੇ ਅਸੀਂ ਜਾਵਾਂਗੇ, ਮੇਰਾ ਜ਼ੋਰ ਇਹ ਆ,
ਫਿਰ ਮੇਰੀ ਗੱਲ ਸੁਣੋ, ਅਸੀਂ ਸਾਨੂੰ ਨਹੀਂ,
ਗੇਟ ਤੱਕ ਦਾ ਸਾਡਾ ਹੱਕ ਬਣਦਾ, ਅੰਦਰ ਅਸੀਂ ਵੜਦੇ ਨਹੀਂ।
ਤੁਸੀਂ ਮੇਰੀ ਵੀ ਹੁਣ ਸੁਣ ਲਓ, ਕਿ ਤੁਸੀਂ ਜਿੱਦ ਕਰਦੇ ਆ, ਜਿੱਦ ਨਾ ਕਰੋ।
ਜੇ ਅਸੀਂ ਸਵਾਲ ਕਰਦੇ ਆ ਗਏ ਇਸ ਪਿੰਡ ਅਸੀਂ ਜਿੱਦ ਨਹੀਂ ਕਰਦੇ, ਇਸ ਪਿੰਡ ਦਾ ਹਮੇਸ਼ਾ ਹੀ ਰਿਕਾਰਡ ਰਿਹਾ, ਜਦ ਕਿਤੇ ਅਸੀਂ ਕਿਸੇ ਨੂੰ
ਜਿਹੜੀ ਗੱਲ ਆ ਮੰਤਰੀ ਚੱਲ ਕੇ ਇੱਥੇ ਆ ਜਾਊਗਾ, ਆਪਾਂ ਨੂੰ ਕੀ
ਤੁਸੀਂ ਗੇਟ ਤੇ
ਘੇਰ
ਜਾਂ ਇੱਕ
ਖੜ ਜਾਓ, ਜੇ ਗੇਟ ਤੇ ਅਸੀਂ ਅੰਦਰ ਵੜਾਂਗੇ ਫਿਰ ਤੁਸੀਂ ਕਹਦੇ ਹੋ।
ਜੇ ਹੁਣ ਤਾਂ ਸਵਾਲ
ਜਾ ਕਿ ਨਹੀਂ
ਹੁਣ ਤਾਂ ਸਾਡਾ ਸਵਾਲ ਕਰਨ ਤੱਕ ਮਕਸਦ ਹੈ। ਜੇ ਅਸੀਂ ਘਿਰਾਓ ਵਾਲੇ ਚੱਕਰ 'ਚ ਪੈ ਗਏ, ਇਹ ਤਾਂ ਅਸੀਂ ਟਰਾਲੀਆਂ ਲਾ ਕੇ ਸੜਕਾਂ ਬੰਦ ਕਰ ਲਾਂਗੇ, ਫੇਰ ਵੀ ਤਾਂ ਸਵਾਲਾਂ ਦੇ ਜਵਾਬ ਦੇ ਕੇ ਜਾਣਗੇ।
ਸਵਾਲ ਜਵਾਬ ਕਰਾਵਾਂਗੇ, ਬਿਲਕੁਲ ਕਰਾਵਾਂਗੇ।
ਬੀਬੀ ਗੱਲ ਹੀ ਕਰਾਵਾਂਗੇ, ਕਰਾਵਾਂਗੇ, ਬਿਲਕੁਲ ਕਰਾਵਾਂਗੇ।
ਚਲੋ ਗੇਟ ਤੱਕ ਤਾਂ ਵਗ ਜੀ, ਬੋਲਦੇ ਨਹੀਂ ਹੈਗੇ, ਕੁਝ ਨਹੀਂ ਕਰਦੇ ਹੈਗੇ।
ਰਿਕੁਐਸਟ ਮੰਨ ਲਓ ਯਾਰ, ਇੰਨੀ ਕੁ ਤਾਂ ਮੇਰਾ
ਲੱਗ ਜਾਣਗੇ, ਸਾਨੂੰ ਪਤਾ ਹੈ, ਸਾਨੂੰ ਮੈਂ ਦੱਸਾਂ ਹੀ ਕਰਨੀ ਜੀ।
ਗੱਡੀਆਂ ਤਾਂ ਇੱਧਰ ਹੀ ਨੇ, ਜੇ ਹੁਣ ਲੰਘੇ ਤੇ ਫਿਰ ਅਸੀਂ ਤੁਹਾਨੂੰ ਕਹਾਂਗੇ ਵੀ
ਲੰਘ ਜਾਣਗੇ ਉਹ। ਮੈਂ ਤੈਨੂੰ ਪਤਾ ਹੈ।
ਵਿਸ਼ਵਾਸ ਨਹੀਂ ਤੁਹਾਨੂੰ, ਵਿਸ਼ਵਾਸ ਨਹੀਂ ਸਾਡੇ ਤੇ।
ਐਮਐਲਏ ਮੁਰਦਾਬਾਦ, ਫਿਰ ਅਸੀਂ ਤੁਹਾਡੇ ਨਾਲ ਹੀ ਲਾਵਾਂਗੇ। ਹਾਂ, ਵਿਸ਼ਵਾਸਘਾਤ ਤੁਸੀਂ ਉਹ ਕਰਨਗੇ।
ਆ ਸਾਨੂੰ ਗੱਲ ਕਰ ਲੈਣ, ਮੇਰਾ ਭਰਾ, ਗੱਲ ਕਰ ਲੈਣ ਤੇ ਜੇ ਉਹ ਲੱਗਿਆ ਤੁਹਾਨੂੰ ਉੱਥੇ ਲੈ ਜਾਂਗੇ, ਫਿਰ ਸਾਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਉਹ
ਗੱਲ ਕਰਾਵਾਂਗੇ, ਬਿਲਕੁਲ ਕਰਾਵਾਂਗੇ ਗੱਲ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਗੁੱਸਾ ਤਾਂ ਨਹੀਂ ਮੰਨਦੇ?
ਸਾਨੂੰ
ਜਿਹੜੇ ਬੰਦੇ ਨੇ ਸਾਡੇ
ਨਹੀਂ ਨਹੀਂ, ਗੁੱਸਾ
ਤੁਸੀਂ ਚਾਹੇ ਮੰਨਣ ਵੀ ਸਾਨੂੰ ਗੁੱਸਾ ਫਿਰ ਜਾਂ ਕਹਿਣਾ ਨਾ ਮੰਨੇ।
ਹੱਡੀਆਂ ਬੰਨੀਆਂ ਨੇ, ਉਹ 11 ਮਹੀਨੇ ਸਾਡਾ ਖੀਰ ਖਾਂਦੇ ਰਹੇ, ਉਹ ਲੰਗਰ ਮੈਂ ਬਣਾਉਂਦਾ ਸੀਗਾ। ਉਹੀ ਪੁਲਿਸ ਵਾਲੇ ਸਾਡੇ ਨਾਲ ਇਹ ਵਰਦੀ ਤੁਹਾਡੇ ਤੋਂ ਪੈ ਜਾਂਦੀ, ਤੁਸੀਂ ਸਾਡੇ ਬੱਚੇ ਨਹੀਂ ਰਹਿੰਦੇ ਉਦੋਂ, ਨਾ ਸਾਡੇ ਭਾਈ ਰਹੋ।
ਆਪਾਂ ਉਹ ਗੱਲ ਨਹੀਂ ਕਰਦੇ
ਮੈਂ ਤੇ ਇਹ ਵਿਸ਼ਵਾਸ, ਮੈਂ ਤੁਹਾਨੂੰ ਮੂੰਹ ਤੇ ਕਹਿੰਦਾ ਗੱਲ, ਅਸੀਂ ਤੂੰ ਸਾਡਾ ਬਣੀ ਹੈ ਇਹ।
ਆਹ ਦੇਖੋ ਪਿੰਡ ਭੇੜਪੁਰੇ ਦਾ ਐਲੀਮੈਂਟਰੀ ਤੇ ਪ੍ਰਾਇਮਰੀ ਸਕੂਲ ਹੈ ਜਿਹੜਾ।
ਉਹੀ ਚੀਜ਼ ਉਹੀ ਬੀਜੇਪੀ ਤੁਸੀਂ ਬੈਠੇ ਰਹਿੰਦੇ ਤੇ ਸਾਨੂੰ ਕਮੀ ਕਰਦੇ ਤੇ
ਆਹ ਦੇਖੋ ਸਾਥੀਓ, ਇੱਥੇ ਜਿਹੜਾ ਉਦਘਾਟਨ ਜਿਹੜਾ ਕਰਨ ਇੱਥੇ ਪ੍ਰਸ਼ਾਸਨ ਦੇ ਨੂੰ ਲੈ ਕੇ ਜੋ ਚੇਤਨ ਸਿੰਘ ਜੋੜਾ ਮਾਜਰਾ ਪਹੁੰਚੇ ਹੋਏ ਨੇ, ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਆਪਣੇ ਸੂਬੇ ਦੇ ਆਗੂ ਗੁਰਦੇਵ ਸਿੰਘ ਗੱਜੂ ਮਾਜਰਾ, ਬਲਾਕ ਪ੍ਰਧਾਨ
ਪਹਿਲੀ ਤਾਂ ਗੱਲ ਹੈ ਜੀ, ਸਾਡੀ ਅਸੀਂ ਲੋਕ ਪਹਿਲੀ ਤਾਂ ਗੱਲ ਹੈ ਸਾਡੀ
ਸਵਾਲ ਜਵਾਬ ਕਰਦੇ ਸੀ, ਕਹਿੰਦਾ ਮੈਂ ਤੂੰ ਜਾਨੀ
ਬਲਕਾਰ ਸਿੰਘ ਜੀ ਤਰੌੜਾ, ਚਮਕੌਰ ਸਿੰਘ ਜੀ ਭੇੜਪੁਰਾ, ਕਿਉਂਕਿ
ਰਾਜਨੀਤੀ ਦਾ ਕੋਈ ਮੰਤਰੀ ਪਦ ਦਾ ਉਹਦੇ ਤੱਕ ਲੈਣ ਨੂੰ ਤਿਆਰ ਨਹੀਂ ਹੈਗਾ, ਉਹ ਮੰਤਰੀ ਵਾਲੀਆਂ ਦੂਰ ਦੀ ਗੱਲ ਆ। ਜੋ ਅਸੀਂ ਸੰਘਰਸ਼ ਲੋਕ ਲਹਿਰ ਨਾਲ ਲੜ ਕੇ ਅਸੀਂ ਪ੍ਰਾਪਤੀ ਕਰ ਸਕਦੇ ਹਾਂ ਨਾ, ਸਰਕਾਰ 'ਚ ਰਹਿ ਕੇ ਨਹੀਂ ਅਸੀਂ ਪ੍ਰਾਪਤੀ ਕਰ ਸਕਦੇ। ਕੀ ਕਰ ਦਾਂਗੇ ਸਰਕਾਰ 'ਚ ਰਹਿ ਕੇ? ਤਾਂ ਅਸੀਂ ਟਰਾਲੇ ਜਿਨ੍ਹਾਂ ਨੂੰ ਅਸੀਂ ਚੁਣਿਆ, ਉਹਨਾਂ ਤੋਂ ਸਾਡੀਆਂ ਟਰਾਲੀਆਂ ਚੋਰੀ ਕਰੀਆਂ ਨੇ।
ਚਲੋ ਆਈ ਗਿਆ, ਕੋਈ ਨਾ ਕੋਈ ਮੈਸੇਜ ਹੋਏਗਾ।
ਇਹ ਕਦਮ ਚੱਕਿਆ ਕਿ ਜਿਹੜੇ ਪਹਿਲਾਂ 2022 ਤੋਂ ਪਹਿਲਾਂ ਜਿਨ੍ਹਾਂ
ਸਾਥੀਓ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਹੈ ਉਹ ਕੀਤਾ ਜਾਵੇ, ਕਿਉਂਕਿ
ਕਿਸੇ 'ਚ ਕਮਰੇ ਨਹੀਂ ਸੀ, ਕਿਸੇ 'ਚ ਵਾਸ਼ਰੂਮ ਨਹੀਂ ਸੀ,
ਬੈਠ ਤੇ ਜਾਓ ਤੁਸੀਂ, ਗੱਲ ਕਰਵਾ ਕੇ ਮੈਂ ਗੱਲ ਕਰ ਲੈਂਦਾ, ਕੋਈ ਗੱਲ ਨਹੀਂ।
ਇਹ ਬੈਠਣਾ ਤਾਂ ਧੁੱਪਾਂ 'ਚ ਰਹਿਣੇ ਸੀ ਹੋਏ
ਪਹਿਲਾਂ ਦੱਸ ਗੱਲ ਹੋਈ
ਅੱਜ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਕੰਮ ਹੋਇਆ, ਹਰ ਇੱਕ ਦੇ ਵਿੱਚ ਹਜ਼ਾਰਾਂ ਕਲਾਸਰੂਮ ਬਣੇ ਨੇ, ਲੈਬਾਂ ਬਣੀਆਂ ਨੇ, ਵਾਸ਼ਰੂਮ ਬਣੇ ਨੇ,
ਪਹਿਲਾਂ ਬੈਠ ਉਹਦਾ ਇਹ ਕਹਿੰਦੇ ਵੀ ਘਰੇ ਜਾ ਕੇ ਲੈ ਜਾਂਦੇ ਆ। ਹੋਰ
ਉਹ ਸਾਡੇ ਘਰੇ ਕੀ ਆਉਣਗੇ?
ਬਾਉਂਡਰੀ ਵਾਲ ਬਣੇ ਨੇ।
ਸਾਡੇ ਜਿਹੜੇ ਘਰ ਬਣੇ ਹੋਏ ਤੇ ਉਹਦਾ ਢਾਹ ਦੇ ਇਹਨਾਂ ਨੇ, ਇਹ ਘਰੇ ਵਗ ਜਾਣਗੇ ਸਾਡੇ।
ਤੇ ਜੇਸੀਬੀ ਲੈ ਕੇ ਵਗ ਜਾਣਾ।
ਵੱਡੀ ਗੱਲ ਇਹ ਹੈ
ਹੈਂ?
ਚੱਲ ਮੇਰੀ ਗੱਲ ਸੁਣੋ, ਏਦਾਂ
ਕਿ
ਨਹੀਂ ਜਨਾਬ, ਇਹ
ਥੋੜਾ
ਪੰਜਾਬ ਦਾ ਜਿਹੜਾ ਬਜਟ ਹੈ ਉਹਦਾ ਵੱਡਾ ਹਿੱਸਾ 17,000 ਕਰੋੜ ਰੁਪਈਆ ਕੱਲੀ ਸਿੱਖਿਆ ਵਾਸਤੇ ਰੱਖਣਾ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦੀ ਸੋਚ ਦਰਸਾਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸੋਚ ਕੀ ਹੈ।
ਦੱਸੋ, ਸਾਡੇ ਉੱਥੇ ਮਹਿਲਾਂ ਵਰਗੇ ਟਰਾਲੀਆਂ ਦੇ ਘਰ ਬਣਾਏ ਹੋਏ ਤੇ 4 ਲੱਖ ਦੀ ਟਰਾਲੀ ਸਾਡੀ ਚੋਰੀ ਹੋ ਗਈ, 3 ਲੱਖ ਦੀ ਮੇਰੀ ਗੱਡੀ ਭੰਨਤੀ, ਏਸੀ ਸਾਡੇ ਲੈ ਕੇ ਜਾ ਕੇ, ਸਿਲੰਡਰ ਸਾਡੇ ਲੈ ਕੇ ਜਾ ਕੇ, ਇੱਥੋਂ ਤੱਕ ਕਿ ਚੱਪਲਾਂ ਤੱਕ ਨਹੀਂ ਛੱਡੀਆਂ ਹੈਗੀਆਂ ਨਵੀਆਂ ਗੱਡੀ 'ਚ ਪਈਆਂ ਦੀਆਂ ਜਿਹੜੀਆਂ, ਕੱਪੜੇ ਜਿਹੜੇ ਪਾਉਣ ਵਾਲੇ ਆ
ਚਲੋ ਆਪਾਂ ਤਾਂ ਗੱਲ ਹੀ ਕਰਨੀ ਆ ਆਪਾਂ।
ਸਾਰੇ ਲਾਉਂਦੇ ਦੇਖੇ ਗਏ ਨੇ, ਮੈਂ ਵੀਡੀਓ ਦਿਖਾ ਤੁਹਾਨੂੰ ਕਿ ਸਾਰੇ ਗੱਡੀਆਂ ਸਾਫ਼ ਕਰਨ ਵਾਸਤੇ।
ਕੱਪੜੇ ਨੇ, ਗੱਡੀ 'ਚੋਂ ਸ਼ੀਸ਼ੇ ਭੰਨ ਕੇ ਕੱਪੜੇ ਲੈ ਕੇ ਜਾ ਕੇ।
ਦੱਸੋ ਸਾਨੂੰ
ਦੇਖਦੇ ਕਿ
ਚਲੋ ਹੁਣ ਆਪਾਂ ਨੇ ਹੁਣ ਤੇ
ਵਿਸ਼ਵਾਸ ਕਿੱਥੇ ਰਹਿ ਗਿਆ?
ਬੱਚੇ ਕਿਸੇ ਕਾਰਨ ਕਰਕੇ ਸਿੱਖਿਆ ਤੋਂ ਵਾਂਝੇ ਰਹਿ
ਗੱਲ ਕਰਨੀ ਆ, ਗੱਲ ਹੀ ਕਰਨੀ ਆ, ਆਪਾਂ ਉਹ ਕਰਨਾ ਨਹੀਂ
ਨਹੀਂ,
ਜਾਂਦੇ,
ਕੋਈ ਆਪਾਂ ਏਦਾਂ।
ਕੁਝ ਨਹੀਂ ਕਰਨਾ ਸੀ, ਗੱਲ ਨਹੀਂ ਕੁਝ
ਤਾਂ
ਉਹਨੂੰ ਦੇਖਦੇ ਹੋਏ ਮੁੱਖ ਮੰਤਰੀ ਸਾਹਿਬ ਨੇ ਕੋਸ਼ਿਸ਼ ਕੀਤੀ ਹੈ ਕਿ ਜਦੋਂ
ਰੋਜ਼ ਨਾ ਰੋਜ਼ ਦਾ ਸਾਡਾ ਕੋਈ
ਸਾਡਾ ਜਿਹੜਾ ਮਸਲਾ ਹੀ ਸਾਰਾ ਸਵਾਲਾਂ ਜਵਾਬਾਂ ਦਾ ਹੈਗਾ। ਅਸੀਂ ਤਾਂ ਸਵਾਲ ਜਵਾਬ ਹੈ ਜਿਹੜੇ ਕਰਨੇ ਨੇਗੇ।
ਇੱਧਰ ਬੈਠ ਜਾਓ, ਇੱਕ ਬਹਿ ਜਾਓ।
ਤਾਂ ਗੱਲ ਸੁਣੋ, ਜਾਂ ਤੱਤੀਆਂ ਮੇਰੀ ਗੱਲ ਸੁਣੋ, ਅੱਜ ਦਾ ਕੁਦਰਤ ਦਾ ਮੌਸਮ ਠੀਕ ਆ, ਇਹ ਤਾਂ ਤੱਤੀਆਂ ਸੜਕਾਂ ਤੇ ਰੇਤ ਦੀਆਂ ਪਾਲੀਆਂ ਤੇ ਜਿੱਥੇ ਬੈਠੇ ਨਹੀਂ ਉੱਥੇ ਬਹਿੰਦੇ ਆ।
ਗੱਲ ਨਹੀਂ ਨਹੀਂ, ਮੇਰੇ ਆਪਾਂ ਇੱਥੇ ਏਦਾਂ ਗੱਲ ਕਰਨੀ ਓਏ ਮੈਂ ਹੀ ਤੱਤੀਆਂ ਵਾਲੇ ਆ, ਤਾਂ ਅਸੀਂ ਕਿਹੜੇ ਗਰਮਾਂ ਠੰਡੀਆਂ ਵਾਲੇ ਆ, ਅਸੀਂ ਤੁਹਾਡੇ ਵਰਗੇ ਹੀ ਆ। ਉੱਥੇ 10 ਮਿੰਟ ਬੈਠ ਤੇ ਜਾਓ, ਬਹਿ ਕੇ ਗੱਲ ਕਰ ਲੈਂਦੇ ਸਾਰੇ ਜਣੇ।
ਇਹੀ ਸਵਾਲ ਤੁਸੀਂ ਜਨਤਾ ਜਾ ਕੇ ਵੋਟਾਂ ਲੈਣਾ, ਲੈਂਦੇ ਨੇ ਫਲਾਣੇ ਪਿੰਡ ਜਾਣਾ ਹੈ।
ਨਹੀਂ ਬੈਠਣਾ ਕਾਹਦੇ ਵਾਸਤੇ ਆ, ਖੜੇ ਆਪਾਂ ਇੱਥੇ ਹੀ ਆਪਾਂ ਗੱਲਬਾਤ ਕਰ ਲਾਂਗੇ ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਕਾਹਨੂੰ ਏਦਾਂ ਕਰਨਾ ਵਾ, ਪਿਆਰ ਨਾਲ ਬੋਲੋ। ਆਪਾਂ ਕਿਹੜਾ ਕੋਈ ਅਨਪੜ੍ਹ ਬੰਦੇ, ਸਾਰੇ ਪੜ੍ਹੇ ਲਿਖੇ ਆ, ਸਾਰੇ ਕੋਈ ਸਿਆਣੇ ਆਗੂ ਜੇ, ਕਿਹੜਾ ਕੋਈ ਦੂਜਾ ਵਾ।
ਨਹੀਂ, ਮੈਂ ਇਹੀ ਗੱਲ ਕਹਿ ਰਿਹਾ ਵੀ ਤੁਹਾਨੂੰ ਪੱਕੀ ਸਰਕਾਰ ਤਾਂ ਤੁਸੀਂ ਹੋ, ਜਿਹੜੀ ਅਫਸਰਸ਼ਾਹੀ ਹੈ।
ਚਲੋ ਸਾਨੂੰ ਗੇਟ ਤੱਕ ਵਗ ਜਾਣ ਦੋ, ਅਸੀਂ ਅੰਦਰ ਨਹੀਂ ਜਾਂਦੇ।
ਬਾਹਰ ਜੋ ਵਗ ਜਾ ਫੇਰ
ਤੁਸੀਂ ਗੇਟ ਬਲੌਕ ਕਰ ਸਕਦੇ ਹੋ, ਅਸੀਂ ਗੇਟ
8,28,000 ਰੁਪਇਆ ਤੁਹਾਡੇ ਪ੍ਰਾਇਮਰੀ ਸਕੂਲ ਤੇ ਲੱਗਿਆ, 8,28,000।
ਸਾਡੇ ਵੀ ਇੱਕ ਵਾਰ
ਔਰ 2 ਲੱਖ ਰੁਪਇਆ।
ਅਸੀਂ ਗੇਟ ਦੇ ਅੰਦਰ ਹੋਵਾਂਗੇ, ਤੁਸੀਂ ਤਾਂ
10.5 ਲੱਖ ਰੁਪਇਆ।
ਸਾਡੇ ਵੀ ਕੋਈ ਇੱਦਾਂ ਕੋਈ ਏਦਾਂ ਹੋਣਾ ਵੀ ਆਪਾਂ ਸਾਰੇ
ਦੇਖੋ, ਗੇਟ ਤੇ ਤਾਂ ਅਸੀਂ ਜਾਵਾਂਗੇ।
ਚਾਰ ਬੰਦਿਆਂ 'ਚ ਬੈਠ ਕੇ ਗੱਲ ਕਰਦੇ ਆ ਕਿ ਉੱਥੇ ਇੰਨੇ ਬੱਚੇ ਨੇ, ਇੰਨੇ ਪੈਸੇ ਲਾ ਕੇ।
ਅਸੀਂ ਮੰਤਰੀ ਨੂੰ ਇੱਥੇ ਲਿਆਵਾਂਗੇ।
ਕਈ ਜਿਹੜੇ ਕਾਰਪੋਰੇਟ ਬੰਦੇ ਨੇ, ਉਹ ਇਹੀ ਕਹਿੰਦੇ ਨੇ, ਇਹਦੇ ਨਾਲ ਤਾਂ ਤੁਸੀਂ ਪਰ ਬੱਚਾ ਦੇ ਦਿਆ ਕਰੋ ਵੀ
ਜੇ ਤਾਂ ਅਸੀਂ ਅੰਦਰ ਜਾ ਕੇ ਹੁੱਲੜਬਾਜ਼ੀ ਕਰੀਏ ਤਾਂ ਫੇਰ ਸਕਦੇ ਹਾਂ। ਦੇਖੋ, ਨਹੀਂ ਯਾਰ, ਅਸੀਂ
ਪਲੀਜ਼ ਬੇਨਤੀ ਆ।
ਹੁਣ ਤੁਸੀਂ ਆਪ ਹੀ ਤਕਰਾਰ ਕਰਨ ਵਾਲੀ ਗੱਲ ਕਰਤੀ, ਤੂੰ ਤਾਂ ਆਪ ਤਕਰਾਰ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਅੰਦਰ
ਨਾ ਕਰੋ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ। ਮੈਂ ਇਹੋ ਸਾਨੂੰ ਗੱਲ ਸੁਣੋ, ਰਿਕੁਐਸਟ ਆ, ਬੇਨਤੀ ਆ ਤੁਹਾਨੂੰ,
ਨਹੀਂ, ਆਪਾਂ ਗੇਟ ਦੇ ਅੰਦਰ
ਸਾਡੀ ਬੇਨਤੀ ਆ, ਰਿਕੁਐਸਟ ਆ, ਸਾਡੀ ਤੁਹਾਡੀ ਗੱਲਬਾਤ ਸੁਣ ਕੇ ਜਾਣਗੇ, ਉਦਾਂ ਨਹੀਂ ਕੋਈ ਜਾਏਗਾ ਇੱਥੋਂ।
ਠੀਕ ਹੈ ਜੀ।
ਏਦਾਂ ਧੱਕਾ ਨਾ ਕਰੋ, ਬੇਨਤੀ ਆ।
ਇਹ
ਇੱਥੇ ਖੜੇ ਤਾਂ ਇੱਥੇ ਬੁਲਾ ਲਾਂਗੇ।
ਅਸੀਂ ਸੜਕ ਵੀ ਛੱਡ ਕੇ ਇੱਧਰਲੀ ਸਾਈਡ ਖੜ ਜਾਂਦੇ ਆ।
ਜੇ ਨਾ ਬੁਲਾਵਾਂਗੇ ਫਿਰ ਗੱਲ ਕਰੋ ਸਾਡੇ ਨਾਲ ਤੁਸੀਂ।
ਜੇ ਤੁਸੀਂ ਗੱਲ ਨਾ ਕਰਾਵਾਂਗੇ, ਸਾਨੂੰ ਇੰਨਾ ਪਤਾ ਵੀ ਇਹ ਵਿਸ਼ਵਾਸਘਾਤ ਕਰਨ ਵਾਲੇ ਬੰਦੇ ਨੇ।
ਇੱਥੇ ਹੈਗੇ ਤੁਹਾਡੇ ਨਾਲ ਤੇ ਫਿਰ ਅਸੀਂ ਮਰ ਜਾਣਾ ਵਾ। ਫਿਰ ਅਸੀਂ
ਤੁਹਾਡੇ ਹੱਥ 'ਚ ਕੁਝ ਨਹੀਂ ਹੈਗਾ।
ਫਿਰ ਅਸੀਂ ਅੱਜ ਅਸੀਂ ਚੱਲ ਜਾਣਾ ਇੱਥੋਂ। ਖੜ ਜਾਓ ਬੀਬੀ, ਕੋਈ ਗੱਲ ਨਹੀਂ, ਤੁਹਾਡੇ ਭਰਾ ਹੀ ਆ, ਬੇਗਾਨੇ ਤੇ ਨਹੀਂ ਹੈ ਵੀ। ਜੇ ਭਰਾਵਾਂ ਦੀ ਮੰਨਣੀ ਨਹੀਂ, ਕਿਹਦੀ ਮੰਨਣੀ ਤੁਸੀਂ? ਬਾਬਾ ਜੀ,
ਸਾਈਡ ਤੇ ਗੇਟ ਦੇ ਬਾਹਰ
ਮੇਰੀ ਬੇਨਤੀ ਹੈ।
ਉਹ ਖੜ ਜਾਓ ਸਾਈਡ ਤੇ, ਇੱਥੇ ਖੜ ਜਾਓ।
ਉਹ ਨਹੀਂ ਸਰ, ਸਾਈਡ ਤੇ ਖੜ ਜਾਓ, ਕੋਈ ਨਹੀਂ। ਜੇ ਕੰਟਰੋਵਰਸੀ
ਯਾਰ, ਮੈਂ ਵੀ ਪੰਜਾਬ ਦਾ ਆਗੂ ਆ, ਮੈਂ ਲੱਲੂ ਬੱਤੂ ਬੰਦ ਥੋੜਾ ਹੀ ਆ, ਮੈਂ ਪੰਜਾਬ ਦਾ ਆਗੂ ਆ ਮੈਂ।
ਖੜ ਜਾਓ, ਕੋਈ ਗੱਲ ਨਹੀਂ।
ਤੁਸੀਂ ਆਪ ਮਾਰੋ, ਚੁੱਪ ਖੜੇ।
ਉਰੇ ਖੜਾਂਗੇ, ਤੂੰ ਕਹਾਂ ਜਾਂਦੇ ਆਪਣਾ ਗੇਟ।
ਆਪਣੀ ਗੱਲ ਕਰਕੇ ਜਾਵਾਂਗੇ, ਜਿਵੇਂ ਸਾਡੇ ਵੀਰ, ਸਾਡੀਆਂ ਮਾਵਾਂ ਭੈਣਾਂ ਜਿਹੜਾ ਸਾਡਾ ਸਮਾਨ ਚੋਰੀ ਹੋਇਆਗਾ, ਉਹ ਸਾਡਾ ਬੇਵਕੂਫ ਹੋਇਆਗਾ।
20,000 ਦੇ ਕਰੀਬ ਟੀਚਰ ਨੇ ਜਿਹੜੇ ਉਹ ਪੱਕੇ ਕੀਤੇ ਗਏ ਨੇ, 56,000 ਨੌਕਰੀ ਪੰਜਾਬ ਦੇ ਵਿੱਚ ਦਿੱਤੀ ਹੈ।
ਕਿਉਂਕਿ ਭੇੜਪੁਰੇ ਪਿੰਡ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਵੱਡੇ ਪੱਧਰ ਤੇ ਪਿੰਡ ਦੇ ਵਿੱਚੋਂ ਲੈ ਕੇ ਆਈਆਂ ਨੇਗੀਆਂ, ਕਿਉਂਕਿ
ਉਹ ਵਿਦੇਸ਼ਾਂ 'ਚ ਟ੍ਰੇਨਿੰਗ ਲਵਾਈ ਗਈ ਹੈ, ਸਿੰਗਾਪੁਰ, ਫਿਨਲੈਂਡ, ਆਪਣੇ ਦੇਸ਼ ਦੇ ਵਿੱਚ ਅਹਿਮਦਾਬਾਦ IIM ਵਿਖੇ, ਤਾਂ ਕਿ ਬੱਚਿਆਂ ਨੂੰ ਵਿਸ਼ਵ ਵਿਆਪੀ ਪੱਧਰ ਦੀ ਸਿੱਖਿਆ ਜਿਹੜੀ ਉਹ ਦਿੱਤੀ ਜਾ ਸਕੇ।
ਦੇਖੋ।
ਔਰ ਪਹਿਲੀ ਵਾਰੀ ਹੋਇਆ ਕਿ 199 ਬੱਚੇ ਨੇ ਜਿਹੜੇ
ਸਾਡੀਆਂ ਕਿਉਂਕਿ ਜਿਹੜੇ ਸਕੂਲ ਦੇ ਗੇਟ ਤੇ ਸਾਡੇ BKU ਏਕਤਾ ਆਜ਼ਾਦ ਦੇ ਆਗੂ ਤੇ ਸਾਡੀਆਂ ਮਾਵਾਂ ਭੈਣਾਂ ਉਹ ਪਹੁੰਚ ਚੁੱਕੀਆਂ ਨੇਗੀਆਂ, ਕਿਉਂਕਿ ਜਿਹੜਾ ਕਿ ਚੇਤਨ ਸਿੰਘ ਜੋੜਾ ਮਾਜਰਾ ਨੂੰ ਸਵਾਲ ਜਵਾਬ ਹੈ ਜਿਹੜੇ ਆਪਾਂ ਨੇ ਕਰਨੇ ਨੇਗੇ, ਕਿਉਂਕਿ ਹੋਰ ਕੋਈ ਆਪਣਾ ਪ੍ਰੋਗਰਾਮ ਨਹੀਂ, ਕਿਉਂਕਿ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਆਪਾਂ ਨੇ ਜਿਹੜੇ ਇਹਨਾਂ ਨੂੰ ਪੁੱਛਣੇ ਨੇਗੇ, ਕਿਉਂਕਿ
ਉਹਨਾਂ ਜੇਈ ਮੇਨ ਪ੍ਰੀਖਿਆ ਜਿਹੜੀ ਪਾਸ ਕੀਤੀ, ਅੱਜ ਤੱਕ ਇਤਿਹਾਸ ਅੱਜ ਤੱਕ ਇੰਨੇ ਬੱਚੇ ਪਾਸ ਨਹੀਂ ਕਰ ਸਕੇ। ਕੱਲੇ ਪਟਿਆਲੇ ਪਟਿਆਲੇ ਦੇ ਨੇ ਇਕੱਲੇ।
ਸਫਾਈ ਸੇਵਕ ਨੇ ਜਿਹੜੇ ਉਹ ਰੱਖੇ ਗਏ ਨੇ ਤਾਂ ਕਿ ਜਿਹੜੇ ਹਾਇਰ ਸੈਕੰਡਰੀ ਸਕੂਲ ਨੇ ਉਹਨਾਂ ਦੀ ਜਿਹੜੀ ਦੇਖਭਾਲ ਆ, ਉਹਦੇ ਵਾਸਤੇ ਕੈਂਪਸ ਮੈਨੇਜਰ ਰੱਖੇ ਗਏ ਨੇ।
ਕਿਉਂਕਿ ਆਪਾਂ ਨੇ ਵੱਧ ਤੋਂ ਵੱਧ ਸਾਥੀਆਂ ਨੂੰ ਬੇਨਤੀ ਆ ਵੀ ਜਿਹੜੇ ਲਾਈਵ ਦੇਖਦੇ ਨੇ ਨੇੜੇ ਪਿੰਡਾਂ ਤੋਂ, ਉਹ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਦੀ ਆ ਕਿਰਪਾਲਤਾ ਕਰਨ, ਕਿਉਂਕਿ ਆਪਾਂ ਜਿਹੜੇ ਸਵਾਲ ਜਵਾਬ ਨੇ ਚੇਤਨ ਸਿੰਘ ਜੋੜਾ ਮਾਜਰਾ ਨੂੰ ਉਹ ਕਰ ਸਕੀਏ, ਕਿਉਂਕਿ ਪ੍ਰਸ਼ਾਸਨ ਪੂਰਾ
ਮਤਲਬ ਸਰਕਾਰ ਨੇ ਸਿੱਖਿਆ ਨੂੰ ਹੋਰ ਉੱਚਾ ਚੱਕਣ ਵਾਸਤੇ ਹਰ ਇੱਕ ਕਦਮ ਹੈ ਜਿਹੜਾ ਉਹ ਚੁੱਕਿਆ ਗਿਆ। ਔਰ ਜਿੱਥੇ ਗੱਲ ਆਉਂਦੀ ਹੈ ਕਿ
ਜਿਹੜਾ ਆਪਣਾ ਜ਼ੋਰ ਲਾਉਣ ਵਾਸਤੇ ਖੜਾ, ਪਰ ਫਿਰ ਵੀ
ਇਹਦੇ ਨਾਲ ਪੰਜਾਬ ਦੇ ਵਿੱਚ 56,000 ਨੌਜਵਾਨਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਨੌਕਰੀ ਪੰਜਾਬ ਦੇ ਵਿੱਚ ਦਿੱਤੀ ਹੈ।
ਫੋਰਸ ਹੈ ਜਿਹੜੀ ਵੱਧ ਤੋਂ ਵੱਧ ਜਿਹੜੀ ਹੋਰ ਉਹ ਮੰਗਾਉਣ ਲੱਗੇ ਨੇ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਆਪਣਾ ਜਿਹੜਾ ਇੱਥੇ ਭੇੜਪੁਰੇ ਪਿੰਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਸਾਰੇ ਸਾਥੀਆਂ ਨੂੰ, ਕਿਉਂਕਿ ਆਪਣੇ ਜੋ ਕਿ ਸ਼ੰਭੂ ਮੋਰਚੇ ਤੋਂ ਟਰਾਲੀਆਂ ਚੋਰੀ ਹੋਈਆਂ, ਸਾਡਾ ਰਾਸ਼ਨ ਚੱਕਿਆ ਗਿਆ, ਚੀਨੀ ਚਾਹ ਪੱਤੀ ਜਿਹੜੀ ਚੱਕੀ ਗਈ ਆ ਉੱਥੋਂ, ਕਿਉਂਕਿ ਟਰਾਲੀਆਂ ਜਿਹੜੀਆਂ ਚੋਰੀਆਂ ਹੋਈਆਂ ਨੇਗੀਆਂ, ਉਹ ਟਰਾਲੀਆਂ ਜਿਨ੍ਹਾਂ ਨੇ ਚੋਰੀ ਕੀਤੀਆਂ, ਅੱਜ ਤੱਕ ਹਲੇ ਕਿਸੇ ਤੇ ਕੋਈ ਪਰਚਾ ਜਿਹੜਾ ਉਹ ਨਹੀਂ ਦਰਜ ਕੀਤਾ ਗਿਆ।
ਪੰਜਾਬ ਦਾ ਮਾਹੌਲ ਚੰਗਾ ਬਣਾਉਣ ਵਾਸਤੇ ਜਿਹੜੇ ਜਿਹੜੇ ਪਿੰਡ ਸਾਨੂੰ ਮਤਾ ਪਾ ਕੇ ਜ਼ਮੀਨਾਂ ਦੇ ਰਹੇ ਨੇ, ਉਹਨਾਂ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਜਾ ਰਹੇ ਨੇ। ਸੈਂਕੜੀ ਖੇਡ ਗਰਾਊਂਡ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਬਣਾਏ ਜਾਣੇ ਨੇ। ਤੁਹਾਨੂੰ ਦੱਸਣ 'ਚ ਖੁਸ਼ੀ ਮਹਿਸੂਸ ਕਰਦੇ ਹਾਂ ਕਿ 30 ਗਰਾਊਂਡ ਹਲਕੇ ਸਮਾਣੇ ਦੇ ਵਿੱਚ ਬਣਨ ਜਾ ਰਹੇ ਨੇ, ਜਿਨ੍ਹਾਂ ਦੀਆਂ 40-40 50-50 ਲੱਖ ਰੁਪਈਆ ਲੱਗਣਾ। ਅਸੀਂ ਆਪਣੀ ਨੌਜਵਾਨੀ ਹੈ ਜਿਹੜੀ ਉਹਨੂੰ ਵਿਦੇਸ਼ਾਂ ਵੱਲ ਨਹੀਂ ਜਾਣ ਦੇਣਾ, ਉਹਨੂੰ ਪੰਜਾਬ 'ਚ ਰੱਖ ਕੇ ਇੱਥੇ ਹੀ ਉਹਨਾਂ ਨੂੰ ਪੰਜਾਬ 'ਚ ਕੰਮਕਾਰਾਂ, ਨੌਕਰੀਆਂ ਨੇ ਜਿਹੜੀਆਂ ਦੇਣ ਦੀ ਗੱਲ ਕਰਦੇ ਆ।
ਉਸ ਤੇ ਪਰਚਾ ਦਰਜ ਕਰਾਉਣ ਵਾਸਤੇ 6 ਤਰੀਕ ਨੂੰ ਜੋ ਕਿ ਸ਼ੰਭੂ ਜਾ ਰਹੇ ਸੀਗੇ, ਸ਼ੰਭੂ ਜਾਂਦੇ ਤੋਂ ਪਹਿਲਾਂ ਹੀ 5 ਤਰੀਕ ਨੂੰ, 4 ਤਰੀਕ ਨੂੰ ਸਾਡੇ ਆਗੂ ਕੁਝ ਗ੍ਰਿਫਤਾਰ ਕੀਤੇ ਗਏ, ਕੁਝ 5 ਤਰੀਕ ਨੂੰ ਆਗੂ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਨੇਗੇ।
ਜਿਹੜੀ ਮੈਂ ਹੁਣ ਗੱਲ ਕੀਤੀ ਆ, ਸਾਡੇ ਬੱਚੇ ਜਿਹੜੇ ਪਲੱਸ 1 ਦੇ ਵਿੱਚ ਨੇ, ਉਹਨਾਂ ਨੂੰ ਬਿਜ਼ਨਸ ਮਾਡਲ ਬਣਾਉਣ ਵਾਸਤੇ 55,000 ਬੱਚੇ ਨੂੰ 2000 ਰੁਪਇਆ ਪਰ ਪਰਸਨ ਦੇ ਕੇ, ਸੀਡ ਮਨੀ ਦੇ ਕੇ ਉਹਨਾਂ ਨੂੰ ਜਿਹੜਾ ਉਹ ਕਰ ਸਕਣ।
ਇਸ ਕਰਕੇ 6 ਤਰੀਕ ਨੂੰ ਵੀ ਉੱਥੇ ਜਿਹੜਾ SHO Harpreet ਆ, ਉਹਨੇ ਵੱਧ ਤੋਂ ਵੱਧ ਜਿਹੜਾ ਉੱਥੇ ਕੁੱਟਿਆ ਗਿਆ।
ਮਤਲਬ ਇਹ ਹੈ ਕਿ ਅਸੀਂ ਰੋਜ਼ਗਾਰ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦੇਣੀ।
ਸਾਡੇ ਬਲਵੰਤ ਸਿੰਘ ਬਹਿਰਾਮਕੇ ਨੂੰ, ਜਿਹੜੇ ਸੂਬੇ ਦੇ ਆਗੂ ਨੇ ਬਹਿਰਾਮਕੇ ਜਥੇਬੰਦੀ ਦੇ, ਉਹ ਬਾਜਵਾ ਢਾਬੇ ਦੇ ਬਾਹਰ ਖੜੇ ਹੋਏ ਚਾਹ ਪੀ ਰਹੇ ਸੀਗੇ ਉੱਥੇ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਕੁੱਟਮਾਰ ਆ ਜਿਹੜੀ ਉਹ ਕੀਤੀ ਗਈ ਆ।
ਔਰ ਜਿਹੜੇ ਸਾਡੇ ਬੱਚੇ ਘੱਟ ਪੜ੍ਹੇ ਲਿਖੇ ਨੇ, ਉਹਨਾਂ ਵਾਸਤੇ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਾਈ ਗਈ ਹੈ 97,000 ਕਰੋੜ ਦੀ, ਤਾਂ ਕਿ ਜਿਹੜੇ ਬੱਚੇ ਨੇ ਘੱਟ ਪੜ੍ਹੇ ਲਿਖੇ, ਉਹਨਾਂ ਨੂੰ ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਨੌਕਰੀ ਦਿੱਤੀ ਜਾ ਸਕੇ।
ਇਸ ਕਰਕੇ 6 ਤਰੀਕ ਨੂੰ ਆ ਜਿਹੜਾ ਉਹ ਧਰਨਾ ਸ਼ੰਭੂ ਥਾਣੇ ਮੂਹਰੇ ਲਾਉਣਾ ਸੀਗਾ, ਪਰ ਉੱਥੇ 6 ਤਰੀਕ ਨੂੰ ਵੀ ਨਹੀਂ ਜਾਣ ਦਿੱਤਾ ਗਿਆ।
ਸਿਹਤ ਸਹੂਲਤਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ 881 ਆਮ ਆਦਮੀ ਕਲੀਨਿਕ ਜਿਹੜੇ ਬਣਾਏ ਗਏ ਨੇ, ਆਉਣ ਵਾਲੇ ਸਮੇਂ 'ਚ ਹੋਰ ਬਣਾਏ ਜਾਣਗੇ।
ਇਸ ਕਰਕੇ ਸਾਡੇ ਜਿਹੜੇ ਸਵਾਲ ਜਵਾਬ ਨੇ, ਜਦੋਂ ਸਾਡੇ ਮੰਤਰੀ ਕੋਈ MLA ਪਿੰਡਾਂ ਦੇ ਵਿੱਚ ਆਉਂਦਾ, ਉਹ ਦੋਨੇ ਫੋਰਮਾਂ ਵੱਲੋਂ ਇਹ ਤੈਅ ਕੀਤਾ ਹੋਇਆ ਵੀ ਇਹ ਜਿਹੜੇ ਸਵਾਲ ਜਵਾਬ ਨੇ ਉਹ ਕੀਤੇ ਜਾਣੇ ਨੇ।
4 ਮੈਡੀਕਲ ਕਾਲਜ ਜਿਹੜੇ ਬਣਨੇ ਸ਼ੁਰੂ ਹੋ ਗਏ।
ਇਸ ਕਰਕੇ ਉਹ ਸਵਾਲ ਜਵਾਬ ਕਰਨ ਵਾਸਤੇ ਪਿੰਡ ਭੇੜਪੁਰੇ ਦੇ ਵਿੱਚ ਸਾਡੇ ਆਗੂ ਉਹ ਜਿਹੜੇ ਪਹੁੰਚ ਚੁੱਕੇ ਨੇਗੇ, ਕਿਉਂਕਿ ਚੇਤਨ ਸਿੰਘ ਜੋੜਾ ਮਾਜਰਾ ਜਿਹੜਾ MLA ਆ, ਉਹਨੂੰ ਸਵਾਲ ਆ ਜਿਹੜੇ ਉਹ ਕਰਨੇ ਨੇਗੇ।
ਇਸ ਕਰਕੇ ਅਸੀਂ ਜੋ ਲੋਕਾਂ ਨਾਲ ਵਾਅਦੇ ਕੀਤੇ ਉਹ ਸਾਰੇ ਪੂਰੇ ਕਰਾਂਗੇ, ਇੱਕ ਵੀ ਵਾਅਦਾ ਛੱਡ ਕੇ ਨਹੀਂ ਜਾਣਾ, ਕਿਉਂਕਿ ਕਿਸੇ ਵੀ ਸਰਕਾਰ ਦਾ, ਕਿਸੇ ਵੀ ਪੰਚਾਇਤ ਦਾ ਲੇਖਾ ਜੋਖਾ ਜਿਹੜਾ ਉਹ 5 ਸਾਲ ਬਾਅਦ ਕੀਤਾ ਜਾਂਦਾ।
ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਤੁਸੀਂ ਭੇੜਪੁਰੇ ਪਿੰਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ।
ਹਜੇ ਸਾਡੇ 3.5 ਸਾਲ ਹੋਏ ਨੇ, ਹਜੇ 1.5 ਸਾਲ ਹੋਰ ਬਾਕੀ ਹੈ। ਔਰ ਅਸੀਂ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ 600 ਯੂਨਿਟ ਬਿਜਲੀ ਫ੍ਰੀ ਦੇਣ ਦਾ, ਉਹ ਅਸੀਂ ਜਿਸ ਦਿਨ ਦੀ ਸਰਕਾਰ ਆਈ ਹੈ ਉਸੇ ਦਿਨ ਤੋਂ 600 ਯੂਨਿਟ ਬਿਜਲੀ ਆ ਜਿਹੜੀ ਫ੍ਰੀ ਦੇ ਰਹੇ ਹਾਂ। ਔਰ ਮੇਰੇ ਕਿਸਾਨ ਭਰਾ ਬੈਠੇ ਨੇ, ਜਿਹੜੇ ਪਿਛਲਾ ਕਣਕ ਦਾ ਸੀਜ਼ਨ ਹੈ ਉਹ ਤੁਸੀਂ ਦੇਖਿਆ ਹੋਣਾ ਕਿ ਦਿਨੇ ਦਿਨੇ ਲਾਈਟ ਆਉਂਦੀ ਰਹੀ ਹੈ, ਜ਼ਿਆਦਾਤਰ ਜਿਹੜਾ ਪਾਣੀ ਹੈ ਕਣਕਾਂ ਨੂੰ ਉਹ ਦਿਨੇ ਦਿਨੇ ਲੱਗਦਾ ਰਿਹਾ,
ਇਹਨੂੰ ਚਲਾਓ ਯਾਰ, ਉਹਨੂੰ ਕਹੇ ਇਹਨੂੰ ਚਲਾਓ ਤੁਸੀਂ, ਆ ਚਲਾਓ ਤੁਸੀਂ, ਬੋਲ ਬੋਲ ਇਹਦੇ ਚ ਬੋਲ ਸਪੀਕਰ।
ਬਾਬਾ ਜੀ ਨੂੰ।
ਮਤਲਬ ਨੀਤ ਸਹੀ ਹੈ।
ਉਹ ਫੋਰਸ ਬੁਲਾ ਰਿਹਾ ਹੋਰ ਵੱਧ, ਫੋਰਸ ਬੁਲਾ ਰਿਹਾ ਹੋਰ ਵੱਧ, ਉਦੋਂ ਪਹਿਲੇ ਰੌਲਾ ਪਾ ਲਓ ਤੁਸੀਂ।
ਔਰ ਸਾਡੇ ਤਾਂ ਲਵੋਂ ਦੀ ਵੱਡੀ ਰੋਡ ਲੰਘਦੀ ਹੈ, ਇੱਥੇ ਅਸੀਂ ਦੇਖਿਆ ਕਿ ਅਕਸਰ ਐਕਸੀਡੈਂਟ ਹੋ ਜਾਂਦੇ ਸੀ ਔਰ ਉਹ ਜਿਹੜੇ ਐਕਸੀਡੈਂਟ ਹੁੰਦੇ ਸੀ ਉਹਨਾਂ ਨੂੰ ਚੱਕਣ ਤੋਂ ਵੀ ਕਤਰਾਉਂਦੇ ਸੀ, ਪਰ ਪੰਜਾਬ ਸਰਕਾਰ ਨੇ ਐਸਐਸਐਫ ਬਣਾ ਕੇ 2500 ਪਰਿਵਾਰਾਂ ਦੇ ਜੀਆਂ ਦੀ ਜਾਨ ਬਚਾਈ ਹੈ ਔਰ 5 ਕਰੋੜ ਰੁਪਏ ਦੀ ਜਿਹੜੀ ਉੱਥੇ ਉਹਨਾਂ ਦੀ ਮਾਇਆ ਗਹਿਣੇ ਹੋਰ ਸੀ ਉਹ ਵੀ ਪਰਿਵਾਰ ਲਵੇ ਪਹੁੰਚ ਗਈ ਕੀਤੀ ਹੈ।
ਆਹ ਉਹ ਗੱਜੂ ਮੇਰੇ ਕੋਲ ਬੁਲਾ ਰਿਹਾ।
ਜਿਹੜੀ ਸਾਫ਼ ਨੀਤ, ਸਾਫ਼ ਸੋਚ ਹੈ ਜਿਹੜਾ, ਉਹਦਾ ਨਤੀਜਾ ਹੈ। ਔਰ ਇੱਕ ਪੰਜਾਬ ਦੇ ਵਿੱਚ ਹਮੇਸ਼ਾ ਗੱਲ ਚੱਲਦੀ ਹੈ ਨਸ਼ਿਆਂ ਦੀ। ਤੁਸੀਂ ਦੇਖਿਆ ਹੋਣਾ, ਜਿਹੜੇ ਨਸ਼ੇ ਦੇ ਵੱਡੇ ਸੌਦਾਗਰ ਨੇ, ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਅੱਜ ਤੱਕ ਇਤਿਹਾਸ ਹੈ, ਕਦੇ ਪੰਜਾਬ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਹੋਇਆ ਕਿ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਦੇ ਘਰ ਢਾਹੇ ਗਏ ਹੋਣ।
ਨਹੀਂ, ਅਸੀਂ ਅੰਦਰ ਚਲੇ ਗਏ ਜਾਂ ਤੁਹਾਡੇ ਨਾਲ ਕਮਿਟਮੈਂਟ
ਸਾਡੀ ਇੱਕੋ ਹੀ ਹੈ ਕਿ ਅਸੀਂ ਪੰਜਾਬ ਦੀ ਪੀੜ੍ਹੀ ਹੈ ਜਿਹੜੀ, ਉਹਨੂੰ ਬਾਹਰ ਜਾਣ ਵੀ ਰੋਕਣਾ ਹੈ ਔਰ ਉਹਨਾਂ ਨੂੰ ਪੂਰੇ ਸਿੱਖਿਅਤ ਕਰਕੇ ਉਹਨਾਂ ਨੂੰ ਕਾਰੋਬਾਰ, ਉਹਨਾਂ ਨੂੰ ਨੌਕਰੀਆਂ ਦੇਣੀਆਂ ਨੇ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ,
ਸਾਡੇ ਤੇ ਹਨਾ ਲਾਠੀ ਘਰ ਸਾਡੇ ਜਾੜ ਤੇ,
ਬੇਰੁਜ਼ਗਾਰੀ ਮੁਕਤ, ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ। ਜੇ ਅਸੀਂ ਕਹੀਏ, ਉਹਦੇ ਵਿੱਚ ਅਸੀਂ ਇਕੱਲੇ ਨਹੀਂ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
ਬਲੈਂਕ ਕਰਦੇ ਆ ਕੋਈ
ਸੋ ਆਓ ਸਾਰੇ ਰਲ ਮਿਲ ਕੇ ਪੰਜਾਬ ਨੂੰ ਰੰਗਲਾ ਪੰਜਾਬ,
ਮੇਰਾ ਭਰਾ ਤੇਰਾ
ਪਹਿਲਾਂ ਵਾਲਾ ਜਿਹੜਾ ਤੋਂ 30 ਸਾਲ, 40 ਸਾਲ ਪਹਿਲਾਂ
ਮੇਰੀ ਗੱਲ ਸੁਣੋ, ਜੇ ਅਸੀਂ ਸ਼ਾਂਤਮਈ ਕਿਹਾ ਉਹਦਾ ਤੁਸੀਂ ਕਹਿੰਦੇ ਫੋਰਸ ਵਧਾਵਾਂਗੇ,
ਮੇਰਾ ਭਰਾ
ਵਾਲਾ ਪੰਜਾਬ ਹੈ, ਉਹ ਬਣਾਈਏ। ਉਹ ਤੁਹਾਡਾ ਸਾਰਿਆਂ ਦਾ ਸਹਿਯੋਗ ਦੀ ਲੋੜ ਹੈ।
ਫੋਰਸ ਬਾਈ ਜੀ, ਮੇਰੀ ਗੱਲ, ਫੋਰਸ ਬੁਲਾਉਣੀ ਆ ਪੰਜਾਬ ਦੀ, ਬੁਲਾਉਣਾ, ਗੋਲੀ ਮਾਰਨੀ ਆ, ਥੋੜੀ ਪਿੱਛੇ ਹਟ ਜਾਂਗੇ ਯਾਰ।
ਇਹਨੂੰ ਸਾਨੂੰ ਕੈਲੀਫੋਰਨੀਆ, ਅਮਰੀਕਾ ਬਣਾਉਣ ਦੀ ਲੋੜ ਨਹੀਂ, ਪੰਜਾਬ ਨੂੰ ਪੰਜਾਬ
ਬਾਈ ਜੀ, ਗੱਲ ਸੁਣੋ, ਉਹ ਚੰਗਾ ਜਿਹੜਾ
ਏਦਾਂ ਚੰਗੇ ਨਹੀਂ ਲੱਗਦੇ,
ਨਹੀਂ ਲੱਗਦੇ ਚੰਗੇ। ਇਹ ਸਾਨੂੰ ਧਮਕੀਆਂ ਦਿੰਦੇ ਹੋ ਵੀ ਫੋਰਸ ਬੁਲਾ ਕੇ ਭਜਾ ਦਾਂਗੇ, ਚੱਕ ਕੇ ਲੈ ਜਾਓ, ਗੋਲੀ ਮਾਰ ਦਿਓ, ਹੋਰ ਕੀ ਕਰ ਸਕਦੇ ਹੋ ਤੁਸੀਂ?
ਸਾਡੇ
ਕੀ ਗੱਲ, ਜੇਲ੍ਹ ਤੋਂ ਪੁਲਿਸ ਨੇ ਦਿਖਾ ਦਿੱਤੀ, ਹੋਰ ਕੀ ਕਰ ਸਕਦੇ ਹੋ ਤੁਸੀਂ?
ਉਸ ਪੰਜਾਬ ਨੂੰ ਅਸੀਂ ਵਿਗੜਦੇ, ਉਹਨੂੰ ਹਮੇਸ਼ਾ ਰੰਗਲਾ ਪੰਜਾਬ
ਬਿਲਕੁਲ ਨਹੀਂ ਵਧਣ ਦਿੰਦੇ ਹੈਗੇ, ਵਧਾਉਂਗੇ
ਉੱਥੋਂ ਇੱਥੇ ਆ ਕੇ ਇਸ ਕਰਕੇ ਸਾਨੂੰ ਡਰ ਹੋ ਗਿਆ ਕਿ ਪ੍ਰੋਬਲਮ ਨਾ ਹੋਵੇ, ਪ੍ਰੋਬਲਮ ਨਾ ਵਾਜੇ, ਤੁਹਾਡੇ ਕਰਕੇ ਪ੍ਰੋਬਲਮ ਨਾ ਵਾਜੇ, ਤੁਸੀਂ ਉੱਥੇ ਚੱਲ ਕੇ ਇੱਥੇ ਆ ਕੇ, ਠੀਕ ਆ ਨਾ?
ਤੁਸੀਂ ਹੋ, ਤੁਸੀਂ ਸਪੀਕਰ ਚਲਾਓ, ਇਹ ਐਂ ਤਾਂ ਹੀ ਕਰੀ ਜਾਣਗੇ। ਤੁਸੀਂ ਵਧਾ ਲਓ ਫੋਰਸ ਜਿੰਨੀ ਵਧਾਉਣੀ ਆ, ਅਸੀਂ ਐ ਭੱਜਣ ਵਾਲੇ ਨਹੀਂ ਹੈਗੇ।
ਸਾਡਾ ਤਕਰਾਰ ਕੋਈ ਗੱਲ ਹੀ ਨਹੀਂ।
ਗੋਲੀ ਤੋਂ ਵੱਡੀ ਚੀਜ਼ ਨਹੀਂ। ਸਾਡੇ ਸ਼ੁਭ ਕਰਨ ਤੇ ਗੋਲੀ ਮਾਰਨੀ, ਸਾਡੇ ਮਾਰ ਲਓਗੇ ਤਾਂ ਕੀ ਫਰਕ ਹੈ?
ਨਾ ਕਰੋ ਯਾਰ, ਏਦਾਂ ਚੰਗਾ ਲੱਗਦਾ ਆਪਾਂ ਬੋਲਦੇ?
ਨਹੀਂ, ਜਦ ਸ਼ੁਭ ਕਰਨ ਤੇ ਸਾਡੇ ਤੇ ਗੋਲੀ ਮਾਰੀ, 40 ਬੰਦੇ ਸਾਡੇ ਅਸੀਂ ਬਾਰਡਰਾਂ ਤੇ ਸ਼ਹੀਦ ਕਰਾ ਲਏ।
ਨਹੀਂ ਬੋਲਦੇ ਹੁੰਦੇ ਏਦਾਂ, ਚੰਗਾ ਨੀ ਲੱਗਦਾ।
ਸਾਨੂੰ ਮਾਰ ਦੋਗੇ ਤਾਂ ਇਸ ਤੋਂ ਉੱਪਰ ਦੀ ਕੀ ਹੋਊਗਾ?
ਸਿੱਖ ਬੰਦਾ ਸਾਡਾ ਅੰਮ੍ਰਿਤਧਾਰੀ ਹੋਵੇ, ਬਾਲ ਕੇਸ ਪੱਟੇ ਗਏ, ਪੱਗ ਲਾਹੀ ਗਈ, ਦਾੜੀ ਪੱਟੀ ਗਈ। ਅਸੀਂ ਤੁਹਾਨੂੰ ਕੀ ਕਿਹਾ? ਅਸੀਂ ਉਹਨਾਂ ਨੂੰ ਸਰਦਾਰ ਸਾਹਿਬ ਨੂੰ ਵੀ ਇਹੀ ਅਸੀਂ ਤੁਹਾਨੂੰ ਸਾਰਿਆਂ ਨੂੰ ਭਰਾਵਾਂ ਪਰਿਵਾਰ ਵਾਂਗੂ ਰਿਕੁਐਸਟ ਕਰ ਰਹੇ ਵੀ ਨਾ ਬੋਲੋ ਏਦਾਂ, ਚੰਗਾ ਲੱਗਦਾ। ਤੁਹਾਡੀ ਗੱਲ ਕਰਾ ਦਾਂਗੇ, ਤੁਸੀਂ ਬੋਲੀ ਜਾਂਦੇ ਜੇ।
ਅਸੀਂ ਸ਼ਾਂਤਮਈ ਖੜੇ ਹਾਂ, ਅਸੀਂ ਸ਼ਾਂਤਮਈ ਖੜੇ ਹਾਂ। ਤੁਸੀਂ ਕਹਿੰਦੇ ਫੋਰਸ ਵਧਾਉਣੀ ਆ, ਵਧਾ ਲਓ ਜਿੰਨੀ ਵਧਾਉਣੀ ਆ, ਫਿਰ ਸਾਨੂੰ ਇੱਥੋਂ ਚੱਕ ਕੇ ਲੈ ਜਾਓਗੇ।
ਕੀ ਸੀ ਉਹ? ਕੁਝ ਵੀ ਨਹੀਂ ਸੀ ਨਾ, ਕੋਈ ਕਸੂਰ ਨਹੀਂ ਸੀ ਉਹਨਾਂ ਦਾ।
ਗੋਲੀ ਤੋਂ ਉੱਪਰ ਦੀ ਕੁਝ ਨਹੀਂ ਹੈਗਾ। ਤੁਸੀਂ ਗੋਲੀਆਂ ਮਾਰੀਆਂ ਸਾਡੇ ਤੇ।
ਕੋਈ ਗੱਲ ਕਰਨ ਦਾ, ਕੋਈ ਗੱਲਾਂ ਕਰਨ ਦਾ ਫਾਇਦਾ ਹੈਗਾ?
ਕੀ ਗੱਲ? ਗੱਲ ਸੁਣ, ਚਲਾਈਆਂ ਨਹੀਂ ਸ਼ੰਭੂ ਬਾਰਡਰ ਤੇ?
ਉੱਥੇ ਖੜੇ ਸੀ,
ਸਿੱਧੀਆਂ ਗੋਲੀਆਂ ਤੇ SLR ਦੀਆਂ ਚੱਲੀਆਂ ਨਹੀਂ ਹੈਗੀਆਂ ਸ਼ੁਭ ਕਰਨ ਤੇ।
ਫਿਰ ਵੀ
22 ਬੰਦਿਆਂ ਦੀ ਨਿਗਾਹ ਚਲੀ ਗਈ, 45 ਬੰਦੇ ਮਾਰਤੇ ਸਾਡੇ।
ਸਾਡੀ ਗੱਲ ਆਇਆ ਦਾ ਰੱਖਣ ਲਈ ਜ਼ਿੰਮੇਵਾਰੀ
ਅੱਜ ਤਾਂ ਤੁਸੀਂ ਉਹਨਾਂ ਦੇ ਪੱਖ 'ਚ ਖੜੇ ਹੋ ਨਾ, ਚੱਲ ਉਹਨਾਂ ਦੇ ਲਵੀ ਨੀ ਲੱਗਣ ਦਿੰਦੇ।
ਨਾਲ ਲੱਗ
ਲੜਾਈਆਂ ਕਰਾਉਣੀਆਂ।
ਸਾਡੇ ਨਾਲ ਰੋਟੀਆਂ ਖਾਂਦੇ ਖਾਂਦੇ
ਅਸੀਂ
ਤਾਂ ਆਪਣੇ ਸਮਾਨਾਂ ਬਾਰੇ ਵੀ ਜਾਂ ਸਾਡੀ ਉਹਨੇ ਕੋਈ ਸੁਣਵਾਈ ਨਹੀਂ ਕਰੀ, ਅਸੀਂ
ਸਵਾਲ ਜਵਾਬ ਕਰਿਆ ਜਾ ਮੰਤਰੀ ਜੀ, ਕੋਈ ਚੱਕਰ ਕੋਈ ਪ੍ਰੋਬਲਮ ਨਹੀਂ ਕਰਿਆ ਜਾ।
ਕੋਈ ਲੜਾਈ ਨਹੀਂ ਕਰਦੇ,
ਹੁਣ ਤੁਸੀਂ ਗੱਲ ਸੁਣੋ ਜੀ, ਫੋਨ ਕਰਿਆ ਫੋਰਸ ਨੂੰ ਨਾ ਬੁਲਾਉਣ ਵਾਸਤੇ, ਤੁਸੀਂ ਜ਼ੋਰ ਲਾ ਲਓ, ਜਿੰਨੀ ਬੁਲਾਉਣੀ ਆ ਬੁਲਾ ਲਓ।
ਤੇਰੇ ਨਾਲ ਲੜਾਈ ਕਰਦੇ
ਕੋਈ ਨਾ ਪੁੱਤ, ਕੋਈ ਇਦਾਂ ਨਹੀਂ ਬੋਲਦੇ ਹੁੰਦੇ ਚੰਗੇ।
ਅੱਜ ਅਸੀਂ ਗੱਲ ਸੁਣੋ, ਅਸੀਂ ਥੋੜੇ ਬੰਦਿਆਂ ਨਾਲ ਅਸੀਂ ਸਵਾਲ ਜਵਾਬ ਕਰਦੇ ਆ। ਚੈਲੰਜ ਕਰਕੇ ਆ ਜੇ ਜਿੱਥੇ ਮਰਜ਼ੀ ਜੋੜੋ ਮਾਜਰਾ, ਚੈਲੰਜ ਕਰਕੇ ਵੀ ਹਾਂ ਮੈਂ ਪ੍ਰੋਗਰਾਮ ਕਰੂੰਗਾ, ਫਿਰ ਦੇਖਾਂਗੇ ਵੀ ਕਿੱਥੇ ਕਰਦਾ।
ਨਾ ਬੋਲੋ, ਚੰਗਾ ਲੱਗਦਾ। ਵਧੀਆ ਤੁਸੀਂ ਪੜ੍ਹੇ ਲਿਖੇ, ਕੋਈ ਉਦਾਂ ਦਾ ਬੰਦਾ
ਹੱਲ ਕਰੋ, ਜਿਹੜਾ ਨੁਕਸਾਨ ਹੋਇਆ ਭਾਈ ਉਹ ਉਹਦਾ ਕੋਈ
ਜਿਹੜੀ ਗੱਲ ਕਰਨੀ
ਇਹਨਾਂ ਨੇ ਕੀ ਕਰਨਾ ਬੇਬੇ, ਚੋਰ ਨੇ ਸਭ ਇਕੱਠੇ ਹੋਏ ਜਿਹੜੇ ਅੰਦਰ ਬੈਠੇ ਨੇ, ਇਹ ਵੱਡੇ ਲਟੇਰੇ ਡਾਕੂ।
ਪਿੰਡ ਸਮਾਈ ਨਾਲ ਗੱਲ ਇਹ ਵੀ ਉਹੀ ਹੈ, ਗੱਲ ਜੇ ਰੌਲਾ ਪਾ ਕੇ ਕਰੋ ਗੱਲ ਤਾਂ ਵੀ ਉਹੀ ਹੈ, ਸਮਾਈ ਨਾਲ ਬਹਿ ਕੇ ਗੱਲ ਕਰ ਲੋ, ਗੱਲ ਇੱਕੋ ਹੀ ਹੈ ਨਾ। ਇਹਨਾਂ ਦਾ ਉਹ ਕਰੋ, ਇਹਨਾਂ ਨੂੰ ਵੀ ਮਜਬੂਰੀਆਂ ਨੇ ਬੱਚਿਆਂ ਨੂੰ, ਇਹ ਵੀ ਕੀ ਕਰਨਾ, ਆਪਣੀਆਂ ਵੀ ਮਜਬੂਰੀਆਂ।
ਪੁਲਿਸ ਕੀ ਕਰ ਲੂ, ਚੱਕ ਕੇ ਲੈ ਜੂਗੀ ਪੁਲਿਸ।
ਕਿਸੇ ਦਾ ਜੀ ਕਰਦਾ ਰੋਣ ਨੂੰ।
ਉਹ ਕੀ ਗਾਹਾਂ ਜੱਜ ਲੱਗੀਆਂ ਹੋਈਆਂ
ਨਹੀਂ, ਆਪਾਂ ਤਾਂ ਦੇਖੋ ਜੀ ਆਰਾਮ ਨਾਲ ਖੜੇ ਹਾਂ ਨਾ, ਇਹ ਕਹਿੰਦੇ ਫੋਰਸ ਵਧਾਉਣੀ ਆ, ਫਿਰ ਵਧਾ ਲੈਣ, ਆਪਾਂ ਕਿਹੜਾ ਲੰਮਾ ਚਲਾ ਰਹੇ ਜਿਹੜੀਆਂ ਗੋਲੀਆਂ ਚਲਾਉਣੀਆਂ ਨੇ।
ਆ ਲੈਣ ਫਿਰ ਦੇਖ ਲਾਂਗੇ ਕੀ ਕਰਨੀ ਆ।
ਆ ਗੱਡੀ ਦੇ ਸਾਈਡ ਤੇ ਲਾ ਲਓ।
ਇਹੀ ਤਾਂ ਦਿਖਾਉਣੀ ਹੋਈ।
ਸਾਈਡ ਤੇ ਦੇਖ ਜੇਗੀ।
ਨਹੀਂ,
ਸਾਈਡ ਤੇ ਨਹੀਂ ਦੇਖ ਜੂਗੀ, ਇੱਥੇ ਇਹਨੂੰ ਮੂੰਹ ਕਰਕੇ ਲਾ ਲਓ।
ਇਹੀ ਦਿਖਾਉਣੀ ਹੈ ਪੁੱਤ, ਇਹਨੂੰ ਇਹ ਦਿਖਾ ਦਿਓ ਤੁਸੀਂ।
ਉਹ ਬੀਬੀ ਦੇ ਜਾਂਦੀ।
ਇਹ ਗੱਡੀ ਪੁਲਿਸ ਦੇ ਡੰਡਿਆਂ ਨਾਲ ਫੁੱਟੀ ਹੋਈ ਹੈ।
ਚਲੋ ਵਿਖਾ ਦਿਆ ਜੇ ਵਿਖਾਉਣੀ ਚਾਹੀਦੀ ਹੈ।
ਇਹ ਗੱਡੀ 'ਚ ਕੱਪੜੇ ਵਾਲਾ ਬੈਗ, ਚੱਪਲਾਂ, ਨੁਕਸਾਨ ਤਾਂ ਨੁਕਸਾਨ ਹੈ।
ਜਿਹੜਾ ਆਪਣਾ ਨੁਕਸਾਨ ਤਾਂ ਦਿਖਾਉਣੇ ਨਾਲ ਕੁੱਟਾਂਗੇ, ਨਾਲੇ ਰੋਣ ਨਹੀਂ ਦਿੰਦੇ ਘਬਰਾਣਾ ਕਹੋਗੇ।
ਉਹ ਵਿਖਾਓ ਵਿਖਾਓ।
ਜਿਹੜਾ ਜੋ ਤੁਹਾਡੇ ਕਹੇ ਤੇ ਗੱਲ ਕਰਾਵਾਂ, ਜਦੋਂ ਗੱਲ ਹੋ ਗਈ ਗੱਡੀ ਵੇਖੀ ਜਾਣੀ ਆ।
ਜਿੱਥੋਂ ਆਏ ਪੁੱਤ।
ਗੱਲ ਤੇ ਖੜਦੇ ਤਾਂ ਹੈ।
ਹਾਂ,
ਇੱਥੇ ਮਰ ਜਾ ਕੋਈ ਝੰਡਾ ਲਾਈ ਮੋਟਰਸਾਈਕਲ ਤੇ, ਝੰਡਾ ਲਾਈ ਦਿੱਤਾ।
ਗੱਲ ਤਾਂ ਕਿਤੇ ਤੇ ਖੜਨਾ ਤਾਂ ਚਾਹੀਦਾ ਨਾ ਵੀ ਇਸ ਗੱਲ ਤੇ
ਸਾਨੂੰ ਕਾਹਦਾ ਡਰ ਮਾਰਨਾ?
ਉਹ ਫੋਰਸ ਵਧਾਉਣ ਦੀਆਂ ਗੱਲਾਂ, ਅਸੀਂ ਤਾਂ ਕਿਹਾ ਵੀ ਸ਼ਾਂਤਮਈ ਤਰੀਕੇ ਨਾਲ ਉਰੇ
ਪ੍ਰਧਾਨ ਜੀ, ਸਾਡੀ ਤਾਂ ਬੁਲਾਈ ਆ ਕਿ
ਆ ਜਿਹੜੀ
ਖਰਾਬ ਨਾ ਹੋ ਜੇ, ਅਸੀਂ ਤਾਂ ਬੁਲਾਈ, ਕੋਈ ਤੁਹਾਡੇ ਕਰਕੇ ਨਹੀਂ ਬੁਲਾਈ ਜੀ, ਠੀਕ ਹੈ ਨਾ? ਕੋਈ ਪ੍ਰੋਬਲਮ ਕਰੇ
ਜਾ ਰਿਹਾ ਜਿਹੜਾ ਇਹਨਾਂ ਪਿੱਛੋਂ ਤਾਂ ਹੀ ਵਿਸ਼ਵਾਸ ਨਹੀਂ ਰਹਿੰਦਾ ਸਾਨੂੰ ਲੋਕਾਂ ਨੂੰ ਇਹਨਾਂ ਤੇ, ਚਾਹੇ ਮੁਲਾਜ਼ਮ ਸਾਡੇ ਭਰਾ ਹੀ ਨੇ, ਪਰ ਜਦੋਂ ਕਹਿੰਦੇ ਨੇ ਅਸੀਂ ਲੇਡੀ ਪੁਲਿਸ ਲਿਆਵਾਂਗੇ, ਫੋਰਸ ਹੋਰ ਵਧੂਗੀ, ਇਹਨਾਂ ਗੱਲਾਂ ਦੇ ਉੱਪਰ ਦੀ ਲੰਘ ਚੁੱਕੇ ਹਾਂ ਅਸੀਂ ਬਹੁਤ ਸਾਰੇ ਤਕਰੀਬਨ ਜੇਲ੍ਹਾਂ ਕੱਟ ਚੁੱਕੇ ਹਾਂ, ਘਰੋਂ ਅਰੈਸਟ ਵੀ ਹੋ ਚੁੱਕੇ ਹਾਂ, ਨਜ਼ਰਬੰਦ ਵੀ ਹੋ ਚੁੱਕੇ ਹਾਂ।
ਚਾਰ ਪੰਜ ਜਣੇ ਆ ਜਾਓ, ਕਿਤੇ ਗੱਲ ਕਰਨੀ।
ਇਸ ਕਰਕੇ ਅਸੀਂ
ਕਰਨਗੇ ਜੀ ਗੱਲ।
ਇੱਥੇ ਆ ਜਾਓ।
ਦੱਸ ਦੇਣਾ ਚਾਹੁੰਦੇ ਹਾਂ ਤੇ ਵੀ ਮੀਟਿੰਗ ਨਹੀਂ ਹੋਊਗੀ ਜੀ,
ਇੱਥੇ ਬੁਲਾ ਲਓ ਜੀ ਜਨਾਬ, ਇੱਥੇ ਬੁਲਾ ਲਓ ਬਸ।
ਕੋਈ ਫਾਇਦਾ ਹੈ ਨਾ ਚੀਜ਼ਾਂ ਦਾ ਅੰਦਰ।
ਉਹੀ ਨਹੀਂ ਨਹੀਂ, ਮੇਰੀ ਗੱਲ ਸੁਣੋ, ਉਹੀ ਚਾਰ ਬੰਦੇ ਗੱਲਬਾਤ ਕਰਨਗੇ, ਇੱਥੇ ਬੁਲਾ ਲਓ, ਕੋਈ ਦਿੱਕਤ ਨਹੀਂ ਆਪਾਂ ਨੂੰ।
ਹਾਂਜੀ, ਇਹ ਗੱਲਬਾਤ ਸਾਰਿਆਂ ਦੇ ਸਾਹਮਣੇ ਹੋਣੀ ਹੈ ਜੀ ਪ੍ਰਧਾਨ ਜੀ।
ਆਜੋ ਆਜੋ,
ਆਜੋ, ਜਿਨ੍ਹਾਂ ਨੇ ਗੱਲ ਕਰਨੀ ਆਜੋ ਆਜੋ ਆਜੋ
ਚਲੋ ਚਲੋ ਚਲੋ, ਮਾਮੇ ਨੂੰ ਬੁਲਾ ਲਾ।
ਆਜੋ, ਗੱਲ ਕਰੋ, ਆਜੋ ਆਜੋ ਆਜੋ।
ਚਲੋ
ਕਰ ਲੋ ਪੁੱਤ, ਕਰ ਲੈ, ਕਰ ਲੈ ਮਿੱਠੂ, ਗੱਲ ਕਰ ਲੈ, ਐਵੇਂ ਕੋਈ ਫਾਇਦਾ ਨਹੀਂ।
ਚਲੋ ਚਲੋ।
ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ।
ਇੱਕ ਮਿੰਟ ਗੱਲ ਕਰ ਲੋ ਸਾਡੇ ਨਾਲ। ਹਾਂ।
ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ।